ਚੱਲ ਕੇ ਇਹਨੂੰ ਦੇਗ ਪੱਕੀ ਤੇ ਨਹੀਂ ਜਿਹੜਾ ਚੜ੍ਹ ਕੇ ਆਵੇ ਫਿਰ ਤੇਗ ਪੱਕੀ।
ਤੇਗ ਪੱਕੀ।
ਇਹੀ ਬਾਣਾ ਜੀ, ਇਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਿਖਾਇਆ ਔਰ ਚੜ੍ਹਦੀ ਕਲਾ 'ਚ ਰਵਾਂਗੇ। ਜੇ ਕੋਈ ਆ ਗਿਆ ਪਹਿਲ ਕਰਦੇ ਹੈ ਨਹੀਂ, ਜੇ ਕੋਈ ਆ ਕੇ ਚੜ੍ਹ ਕੇ ਆ ਗਿਆ ਫਿਰ ਛੱਡਦੇ ਹੈ।
ਕਹਿੰਦੇ ਆਪਣੇ ਆਪ ਨੂੰ ਬਦਮਾਸ਼ ਕਹਿੰਦਾ ਹੋਇਆ ਜੁਗਨੀ, ਕਿਵੇਂ ਸੀ ਉਹ ਦੌਰ, ਉਹ ਸਮਾਂ ਕਿੱਦਾਂ ਦਾ ਸੀ?
ਬਦਮਾਸ਼ੀ, ਗੁੰਡਾਗਰਦੀ, ਨੌਜਵਾਨਾਂ ਨੂੰ ਨਾਲ ਰੱਖਣਾ, ਬੂਥ ਕੈਪਚਰਿੰਗ ਕਰਨਾ, ਕਬਜ਼ੇ ਲੈਣਾ, ਇਹ ਇੱਦਾਂ ਇੱਕ ਦੁੱਖ ਭਰੀ ਜ਼ਿੰਦਗੀ ਸੀਗੀ।
ਉਦੋਂ ਤਾਂ ਬਹੁਤ ਸ਼ੌਂਕ ਸੀ ਬਾਈ ਬਾਈ ਕਹਾਉਣ ਦਾ, ਸਾਰਾ ਕੁਛ, ਚਾਰ ਮੁੰਡੇ ਅੱਗੇ ਹੋਣ, ਚਾਰ ਮੁੰਡੇ ਪਿੱਛੇ ਹੋਣ।
ਨਵਾਂ ਖੂਨ ਹੁੰਦਾ, ਖੂਨ 'ਚ ਗਰਮੀ ਹੁੰਦੀ ਹੈ ਤਾਂ ਉਦੋਂ ਬੜਾ ਸ਼ੌਂਕ ਸੀ ਸਾਨੂੰ ਵੀ ਸਾਡਾ ਨਾਮ ਹੋਵੇ ਅਤੇ ਸਾਡੇ 'ਤੇ ਪਰਚੇ ਹੋਣ, ਅਸੀਂ ਜੇਲ੍ਹਾਂ 'ਚ ਜਾਈਏ।
ਜੀ।
ਜੇਲ੍ਹ 'ਚੋਂ ਬਾਹਰ ਆਉਂਦਾ ਸੀਗਾ, ਜਿਵੇਂ ਕਾਲਰ ਖੜ੍ਹੇ ਕਰਕੇ ਬਾਹਰ ਆਉਣਾ ਅਤੇ ਮੋਟਰਸਾਈਕਲ ਗੱਡੀਆਂ ਲੈ ਕੇ ਘੁੰਮਣਾ ਵੀ ਲੋਕਾਂ ਨੂੰ ਪਤਾ ਲੱਗੇ ਵੀ ਜੁਗਨੀ ਬਾਹਰ ਆ ਗਿਆ।
ਇਹ ਗਰਮ ਖੂਨ ਨਾ ਖੇਡਾਂ 'ਚ ਗਿਆ, ਇਹ ਗਰਮ ਖੂਨ ਨਾ ਕਿਸੇ ਚੰਗੇ ਕੰਮ 'ਚ ਗਿਆ, ਇਹ ਗਰਮ ਖੂਨ ਨਾ ਅਜਿਹੇ ਕਿਸੇ ਬੰਦੇ ਲਈ ਖੜ੍ਹੇ ਆ ਜਿਹਨੂੰ ਹੱਕ ਦੀ ਲੋੜ ਆ।
ਧੀਆਂ ਭੈਣਾਂ ਨੂੰ ਛੇੜ ਰਿਹਾ, ਇਹਦੇ ਪ੍ਰਤੀ ਵੀ ਅਸੀਂ ਜਾਗਰੂਕ ਹੁੰਦੇ ਸੀ। ਇਹ ਦਿਨਾਂ ਦੇ ਵਿੱਚ ਅਸੀਂ ਆਪਣੇ ਗਰੁੱਪ ਬਣਾ ਕੇ ਉੱਦਾਂ ਡੋਰ ਟੂ ਡੋਰ ਘੁੰਮਦੇ ਹੁੰਦੇ ਸੀਗੇ।
ਹਾਂਜੀ। ਤੇ ਯਾਰੀ 'ਚ ਮੈਂ ਇੱਕ ਗੱਲ ਕਹੂੰਗਾ ਕਿ ਡਿੰਪੀ ਚੰਦ ਭਾਨ ਦਾ ਵੀ ਤੁਹਾਡੇ ਨਾਲ ਜ਼ਿਕਰ ਹੁੰਦਾ।
ਉਸਤਾਦ ਮੰਨਦਾ ਸੀ ਉਹਨਾਂ ਨੂੰ।
ਤੁਹਾਡੀ ਯਾਰੀ ਭਲਵਾਨਾਂ ਨਾਲ ਵੀ ਬਹੁਤ ਵੱਜਦੀ ਆ, ਤੁਹਾਡੀ ਯਾਰੀ ਗਾਂਧੀ ਗਰੁੱਪ ਵਾਲਿਆਂ ਨਾਲ ਵੀ ਬਹੁਤ ਵੱਜਦੀ ਆ। ਇਹ ਗਰੁੱਪਾਂ ਨਾਲ ਹੀ ਯਾਰੀ ਕਿਉਂ ਰਹਿੰਦੀ ਆ? ਗਰੁੱਪਾਂ ਨਾਲ ਇਹ ਆਪਸ ਵਿੱਚ ਇੰਨਾ ਕਿਉਂ?
ਦੇਖੋ ਜੀ, ਭਲਵਾਨਾਂ ਨਾਲ ਤਾਂ ਯਾਰੀ ਮੇਰੀ ਅੱਜ ਵੀ ਹੈ, ਠੀਕ ਹੈ ਨਾ ਜੀ। ਭਲਵਾਨਾਂ ਨਾਲ ਤਾਂ ਮੇਰੀ ਯਾਰੀ ਹਮੇਸ਼ਾ ਰਹੇਗੀ, ਕਿਉਂਕਿ ਭਲਵਾਨਾਂ ਨਾਲ ਆਪਾਂ ਅੱਜ ਵੀ ਖੜ੍ਹੇ ਹਾਂ। ਗਾਂਧੀ ਗਰੁੱਪ ਨਾਲ ਆਪਣੀ ਕਿਸੇ ਨਾਲ ਕੋਈ ਯਾਰੀ ਦੋਸਤੀ ਨਹੀਂ।
ਜੇ ਉਹ ਮਿੱਤਰਤਾ ਕਿਸੇ ਗਲਤ ਕੰਮ ਲਈ ਕਹੂਗੀ ਵੀ ਜੁਗਨੀ ਮੈਨੂੰ ਬੰਦੇ ਚਾਹੀਦੇ ਆ, ਤਾਂ ਜੁਗਨੀ nihang singh ਕਿਉਂ ਲੈ ਕੇ ਜਾਊਗਾ?
ਤਾਂ ਮੈਂ ਜਾਵਾਂਗਾ, ਮੈਂ ਆਪਣੇ ਬਾਣੇ 'ਚ ਜਾਵਾਂਗਾ। ਜਿਹੜੇ ਮੇਰੇ ਦੋਸਤ ਨੇ, ਮਿੱਤਰ ਨੇ, ਜਿਹੜੇ ਮੇਰੇ ਨਾਲ ਹਰ ਟਾਈਮ ਚੱਲਦੇ ਨੇ, ਉਹ ਬਾਣੇ 'ਚ ਨੇ, ਬਾਣੇ 'ਚ ਨੇ, ਯਾਨੀ ਮੈਂ ਫਿਰ ਬਾਣੇ ਦੇ ਵਿੱਚ ਉਹਨਾਂ ਕੋਲ ਜਾਵਾਂਗਾ।
ਤੇ ਉੱਥੇ ਬਾਣੇ ਦੀ ਵਰਤੋਂ ਕਰੋਗੇ? ਉਹ ਟਾਈਮ ਜਾਂ ਉਹ ਦੌਰ ਚੱਲਦੇ ਕਦੇ ਅਜਿਹਾ ਟਾਈਮ ਆਇਆ ਕਿ ਐਂ ਲੱਗਿਆ ਹੋਵੇ ਜੁਗਨੀ ਅੱਜ ਨਹੀਂ ਬਚਦਾ?
ਝਗੜਾ ਜਿਵੇਂ ਮੰਨ ਲਓ ਸਾਡਾ ਅੰਬਾਲੇ ਹੋਇਆ ਸੀਗਾ, ਉਹਨਾਂ ਦੇ ਉੱਥੇ ਜਿਵੇਂ ਬੰਦੇ ਆਪਾਂ ਨੂੰ ਪੈ ਗਏ ਸੀਗੇ, ਉਹਨਾਂ ਨੇ ਉੱਥੋਂ ਮੇਰੇ ਮਾਰੀਆਂ ਕਿਰਪਾਨਾਂ ਵੱਢ ਕੇ ਇੱਥੇ ਸਰਹੰਦ ਸੁੱਟ ਗਏ ਸੀਗੇ ਮੈਨੂੰ ਰੇਲ ਗੱਡੀ ਦੇ ਫਾਟਕਾਂ 'ਤੇ।
ਜੀ। ਜੀ।
ਜਿਵੇਂ
ਇਹਦਾ ਸਰੂਰ ਆ ਕਿ ਜਿਹੜਾ ਫਿਰ ਉਹ ਜਵਾਨੀ 'ਚ ਬਾਈ ਬਾਈ ਕਹਾਉਂਦੇ ਸੀ ਉਹਦਾ ਸਰੂਰ ਆ?
ਨਹੀਂ, ਇਹਦਾ ਸਰੂਰ ਜ਼ਿਆਦਾ ਜੀ ਉਹ, ਕਿਉਂਕਿ ਉਹ ਤਾਂ ਮੇਰਾ ਸਮਾਂ ਬੀਤ ਚੁੱਕਿਆ, ਇਹਦਾ ਸਰੂਰ ਜ਼ਿਆਦਾ ਕਿਉਂਕਿ ਹਰ ਟਾਈਮ ਗੁਰੂ ਘਰ ਸੇਵਾ ਸਿਮਰਨ ਤੇ ਇੱਕ ਸੰਸਥਾ ਬਣਾਈ ਹੈ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਹਿਕਦੀਪ ਸਿੰਘ ਨਿੱਘਾ ਸਵਾਗਤ ਕਰਦਾ। ਅੱਜ ਇੱਕ ਕਹਾਣੀ ਦੱਸਣ ਆਇਆ, ਇੱਕ ਅਜਿਹੀ ਜੀਵਨੀ ਜਿਹੜੀ ਦੇਖ ਕੇ ਮੈਂ ਤਾਂ ਹੈਰਾਨ ਹੈਗਾ ਹੀ ਆ, ਸ਼ਾਇਦ ਤੁਸੀਂ ਵੀ ਹੋਵੋ, ਕਿ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਪਿੱਛੇ ਤੱਕ, ਪਿੱਛੇ ਤੱਕ ਕਹਿਣ ਦਾ ਭਾਵ ਜਿਹੜਾ ਅਸੀਂ ਕਹਿ ਦਿੰਦੇ ਆ ਨਾ ਵੀ ਤੇਰਾ ਹੁਣ ਕੁਝ ਨਹੀਂ ਬਣ ਸਕਦਾ, ਤੇ ਉਹ ਬੰਦਾ ਉੱਥੋਂ ਵੀ ਮੁੜ ਆਇਆ। Gurwinder singh jugni ਕਹਿੰਦੇ ਕਿਸੇ ਟਾਈਮ ਬੰਦਾ ਆਪਣੇ ਆਪ ਨੂੰ ਬਦਮਾਸ਼ ਕਹਿੰਦਾ ਸੀ, ਕਹਿੰਦੇ ਅਸੀਂ ਬਦਮਾਸ਼ ਆ ਇਸ ਪੂਰੇ ਇਲਾਕੇ ਦੇ, ਬੱਸਾਂ ਭੰਨਣੀਆਂ, ਕਾਲਜ 'ਚ ਮੁੰਡੇ ਕੁੱਟਣੇ, ਬਦਮਾਸ਼ੀ ਕਰਨੀ, ਗੁੰਡਾਗਰਦੀ ਕਰਨੀ ਆਮ ਗੱਲਾਂ ਸੀ। ਆਓ ਉਹਨਾਂ ਤੱਕ ਹੀ ਚੱਲਦੇ ਹਾਂ ਤੇ ਪੁੱਛਦੇ ਹਾਂ ਕੀ ਸਫ਼ਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਹੋਰ ਠੀਕ ਹੋ ਜੀ?
ਵਧੀਆ ਜੀ, ਵਧੀਆ, ਠੀਕ ਠਾਕ।
ਕਹਿੰਦੇ ਬਦਮਾਸ਼ ਜੁਗਨੀ ਅੱਜ ਬਾਣਾ ਪਾਈ ਖੜਾ।
ਹਾਂਜੀ, ਹਾਂਜੀ,
ਇਸ ਬਾਣੇ ਤੇ ਅੱਜ ਦੀ ਜ਼ਿੰਦਗੀ ਤੇ ਮੈਂ ਬਾਅਦ ਚ ਆਊਂਗਾ, ਕਿਉਂਕਿ ਇਹ ਬਹੁਤ ਸਪੈਸ਼ਲ ਹੈ ਮੇਰੇ ਲਈ ਵੀ, ਸ਼ਾਇਦ ਤੁਹਾਡੇ ਲਈ ਵੀ ਹੋਊਗਾ ਵੀ ਉਸ ਜ਼ਿੰਦਗੀ ਤੋਂ ਇਸ ਜ਼ਿੰਦਗੀ 'ਚ ਕਿਵੇਂ। ਬਟ ਪਹਿਲਾਂ ਤੁਹਾਨੂੰ ਇਹ ਚੀਜ਼ ਸਮਝਾਉਣ ਤੋਂ ਪਹਿਲਾਂ ਉਹ ਚੀਜ਼ ਜਾਣਨੀ ਬਹੁਤ ਜ਼ਰੂਰੀ ਹੈ। ਜੁਗਨੀ ਕਹਿੰਦੇ ਆਪਣੇ ਆਪ ਨੂੰ ਬਦਮਾਸ਼ ਕਹਿੰਦਾ ਹੋਇਆ ਜੁਗਨੀ, ਕਿਵੇਂ ਸੀ ਉਹ ਦੌਰ, ਉਹ ਸਮਾਂ ਕਿੱਦਾਂ ਦਾ ਸੀ?
ਹਾਂਜੀ, ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਧਰਤੀ 'ਤੇ ਖੜ੍ਹੇ ਹਾਂ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੇ ਨੇੜੇ। ਜੋ ਬੋਲਾਂਗੇ ਸੱਚ ਹੀ ਬੋਲਾਂਗੇ ਕਿਉਂਕਿ ਜੋ ਜ਼ਿੰਦਗੀ ਮੇਰੀ ਪਹਿਲਾਂ ਸੀਗੀ ਉਹ ਬੜੀ ਰੁਝੇਵਿਆਂ ਭਰੀ ਸੀਗੀ, ਇੱਕ ਉਲਝਣਾਂ ਭਰੀ ਸੀਗੀ।
ਜੀ,
ਉਲਝਣਬਾਜ਼ੀ ਦੇ ਵਿੱਚ ਜਿਵੇਂ ਲਾ ਲਓ ਵੀ ਇੱਕ ਬਦਮਾਸ਼ੀ, ਗੁੰਡਾਗਰਦੀ, ਨੌਜਵਾਨਾਂ ਨੂੰ ਨਾਲ ਰੱਖਣਾ, ਬੂਥ ਕੈਪਚਰਿੰਗ ਕਰਨਾ ਅਤੇ ਕਬਜ਼ੇ ਲੈਣਾ, ਇਹ ਇੱਦਾਂ ਇੱਕ ਦੁੱਖ ਭਰੀ ਜ਼ਿੰਦਗੀ ਸੀਗੀ, ਜਿਹਦੇ 'ਚ ਕਿਰਪਾ ਕਰੀ ਸਾਹਿਬਜ਼ਾਦਿਆਂ ਨੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ, ਉਹਨਾਂ ਨੇ ਕਿਰਪਾ ਕੀਤੀ ਅਤੇ ਅੱਜ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦੇ ਨਾਲ ਸਿੰਘ ਸਜ ਗਏ। ਹਰ ਰੋਜ਼ ਗੁਰੂ ਘਰ ਨਤਮਸਤਕ ਹੁੰਦੇ ਹਾਂ, ਸਵੇਰੇ ਸ਼ਾਮ ਨਿਤਨੇਮ ਕਰਦੇ ਹਾਂ ਅਤੇ ਸੇਵਾ ਸਿਮਰਨ ਜਿੰਨਾ ਹੁੰਦਾ ਵੱਧ ਤੋਂ ਵੱਧ ਸਮਾਂ ਗੁਰੂ ਘਰ ਜਾ ਕੇ ਸਮਾਂ ਬਿਤਾਉਂਦੇ ਹਾਂ। 10 ਘੰਟੇ, 12 ਘੰਟੇ, 14 ਘੰਟੇ ਗੁਰੂ ਘਰ ਹੀ ਹੁੰਦੇ ਹਾਂ ਫਤਿਹਗੜ੍ਹ ਸਾਹਿਬ।
ਅੱਜ ਤਾਂ ਤੁਸੀਂ ਬੜਾ ਸੌਖੇ ਤਰੀਕੇ ਨਾਲ ਕਹਿਤਾ ਨਾ ਕਿ ਵੀ ਉਹ ਮਾੜਾ ਦੌਰ ਸੀ, ਕਿਉਂਕਿ ਅੱਜ ਅਸੀਂ ਇੱਥੇ ਖੜੇ ਆ, ਬਟ ਜਿਹੜੇ ਦੌਰ ਚੋਂ ਤੁਸੀਂ ਜਦੋਂ ਉਹ ਨਿਕਲੋ ਉਦੋਂ ਦਾ ਉਹ ਦੌਰ ਫਿਰ ਕੀ ਕਹੋਗੇ?
ਹਾਂਜੀ,
ਉਦੋਂ ਤਾਂ ਬਹੁਤ ਸ਼ੌਂਕ ਸੀ ਬਾਈ ਬਾਈ ਕਹਾਉਣ ਦਾ, ਸਾਰਾ ਕੁਝ, ਚਾਰ ਮੁੰਡੇ ਅੱਗੇ ਹੋਣ, ਚਾਰ ਮੁੰਡੇ ਪਿੱਛੇ ਹੋਣ।
ਦੇਖੋ ਉਦੋਂ ਬੜਾ ਸ਼ੌਂਕ ਹੁੰਦਾ, ਨੌਜਵਾਨੀ ਹੁੰਦੀ ਹੈ, ਨਵਾਂ ਖੂਨ ਹੁੰਦਾ, ਖੂਨ 'ਚ ਗਰਮੀ ਹੁੰਦੀ ਹੈ ਤਾਂ ਉਦੋਂ ਬੜਾ ਸ਼ੌਂਕ ਸੀ ਸਾਨੂੰ ਵੀ ਸਾਡਾ ਨਾਮ ਹੋਵੇ ਅਤੇ ਸਾਡੇ 'ਤੇ ਪਰਚੇ ਹੋਣ, ਅਸੀਂ ਜੇਲ੍ਹਾਂ 'ਚ ਜਾਈਏ।
ਜੀ।
ਜਦੋਂ ਤਕਰੀਬਨ ਪਰਚਾ ਹੋ ਜਾਂਦਾ ਸੀ ਮੇਰੇ ਤੇ ਤਾਂ ਮੈਂ ਜੇਲ੍ਹ ਚਲੇ ਜਾਂਦਾ ਸੀ। ਜੇਲ੍ਹ ਚੋਂ ਬਾਹਰ ਆਉਂਦਾ ਸੀਗਾ, ਜਿਵੇਂ ਕਾਲਰ ਖੜ੍ਹੇ ਕਰਕੇ ਬਾਹਰ ਆਉਣਾ ਤੇ ਮੋਟਰਸਾਈਕਲ ਗੱਡੀਆਂ ਲੈ ਕੇ ਘੁੰਮਣਾ, ਵੀ ਲੋਕਾਂ ਨੂੰ ਪਤਾ ਲੱਗੇ ਵੀ ਜੁਗਨੀ ਬਾਹਰ ਆ ਗਿਆ, ਵੀ ਇੱਦਾਂ ਦੀ ਫੀਲਿੰਗ ਲੈਣੀ ਤੇ ਇੱਕ ਮਨ ਦੇ ਵਿੱਚ ਹਰ ਟਾਈਮ ਉਤਸ਼ਾਹ ਜਿਹਾ ਰਹਿਣਾ ਵੀ ਇੱਕ ਵੱਡਾ ਨਾਮ ਬਣਾਉਣਾ ਗੁੰਡਾਗਰਦੀ 'ਚ, ਬਦਮਾਸ਼ੀ 'ਚ। ਇਹੋ ਜਿਹੇ ਸ਼ੌਂਕ ਪਾਲ ਰੱਖੇ ਸੀਗੇ। ਉਹ ਨੌਜਵਾਨ ਜਵਾਨੀ ਦਾ ਜਿਹੜਾ ਸਰੂਰ ਸੀ ਉਹ ਹੈ ਹੀ ਇੱਦਾਂ ਦਾ ਸੀਗਾ ਵੀ ਉਹਦੇ ਵਿੱਚ ਆਪਾਂ ਜੋਸ਼ ਦੇ ਵਿੱਚ ਜੋ ਵੀ ਕੀਤਾ ਉਹ ਜੋਸ਼ ਦੇ ਵਿੱਚ ਹੋਇਆ, ਨੌਜਵਾਨੀ 'ਚ ਹੋਇਆ। ਗਰਮ ਖੂਨ ਹੁੰਦਾ, ਉਹ ਗਰਮ ਖੂਨ ਤੁਹਾਨੂੰ ਪਤਾ ਹੀ ਹੈ।
ਇਹ ਗਰਮ ਖੂਨ ਨਾ ਖੇਡਾਂ 'ਚ ਗਿਆ, ਇਹ ਗਰਮ ਖੂਨ ਨਾ ਕਿਸੇ ਚੰਗੇ ਕੰਮ 'ਚ ਗਿਆ, ਇਹ ਗਰਮ ਖੂਨ ਨਾ ਅਜਿਹੇ ਕਿਸੇ ਬੰਦੇ ਲਈ ਖੜ੍ਹੇ ਆ ਜਿਹਨੂੰ ਹੱਕ ਦੀ ਲੋੜ ਆ। ਇਹ ਗਰਮ ਖੂਨ ਸਿਰਫ ਉਧਰੇ ਕਿਉਂ ਗਿਆ ਵੀ ਜਿੱਥੇ ਅਸੀਂ ਮੁੰਡੇ ਕੁੱਟਣੇ ਆ, ਜਿੱਥੇ ਅਸੀਂ ਬਦਮਾਸ਼ੀ ਕਰਨੀ ਆ, ਜਿੱਥੇ ਅਸੀਂ ਆਪਣੇ ਸਿਰ ਤੇ ਪਰਚੇ ਕਰਾ ਕੇ ਵਾਹ ਵਾਹ ਕਰਵਾਉਣੀ ਆ?
ਦੇਖੋ, ਗੁੰਡਾਗਰਦੀ ਦਾ ਦੌਰ ਸਾਡਾ ਸਾਡੇ ਘਰ ਤੋਂ ਸ਼ੁਰੂ ਹੋਇਆ। ਜਿਵੇਂ ਤੁਹਾਨੂੰ ਦੱਸਾਂ, ਮੇਰੇ ਜਿਹੜੇ ਬਜ਼ੁਰਗ ਸੀ ਪਾਕਿਸਤਾਨ ਤੋਂ ਆ ਸੀ ਸਿਆਲਕੋਟੀ ਰਿਫਿਊਜੀ ਜੱਟ ਹੁੰਦੇ ਨੇ।
ਜੀ,
ਸਾਡੇ ਜਿਹੜੇ ਮੇਰੇ ਪੜਦਾਦਾ ਜੀ ਸੀਗੇ, ਉਹਨਾਂ ਤੋਂ ਵੀ ਕਤਲ ਹੋ ਗਏ ਸੀਗੇ ਪਾਕਿਸਤਾਨ ਦੇ ਵਿੱਚ।
ਕਤਲ ਹੋ ਗਏ ਸੀਗੇ?
ਹਾਂਜੀ, ਕਤਲ ਹੋ ਗਏ ਸੀਗੇ, ਹਾਂਜੀ। ਤੇ ਮੇਰੇ ਦਾਦਾ ਜੀ ਤੋਂ ਵੀ ਹੋ ਗਏ ਸੀ ਪਾਕਿਸਤਾਨ ਦੇ ਵਿੱਚ, ਉਹਨਾਂ ਨੇ ਵੀ ਉੱਥੇ ਜੇਲ੍ਹ ਕੱਟੀ ਹੈ। ਤੇ ਉਸ ਤੋਂ ਬਾਅਦ ਜਦੋਂ ਉੱਥੋਂ ਅਸੀਂ ਇੱਧਰ ਆਏ ਹਾਂ, ਮੇਰੇ ਫਾਦਰ ਸਾਹਿਬ ਤੋਂ ਵੀ ਹੋ ਗਏ ਸੀਗੇ, ਉਹਨਾਂ ਨੇ ਵੀ ਤਕਰੀਬਨ ਆਪਣੀ ਅੱਧੀ ਜ਼ਿੰਦਗੀ ਜੇਲ੍ਹਾਂ 'ਚ ਕੱਟੀ ਹੈ, ਕਿਉਂਕਿ ਅਸੀਂ ਛੋਟੀ ਉਮਰ ਦੇ ਸੀਗੇ, ਡੈਡੀ ਜੇਲ੍ਹ ਦੇ ਵਿੱਚ ਸੀਗੇ ਤੇ ਜਿਹੜੇ ਸਾਡੇ ਮਤਲਬ ਬਰਾਬਰ ਦੇ ਹੁੰਦੇ ਨੇ, ਐਂਟੀ ਹੁੰਦੇ ਨੇ, ਓਪੋਜਿਟ ਹੁੰਦੇ ਨੇ, ਐਂਟੀ ਹੁੰਦੇ ਨੇ, ਉਹਨਾਂ ਦਾ ਸਾਨੂੰ ਨਿੱਤ ਜਿਵੇਂ ਡਰਾਉਣਾ ਧਮਕਾਉਣਾ, ਹਨੇਰੇ ਸਵੇਰੇ ਸਾਡੇ ਘਰ ਆ ਜਾਣਾ ਹੈਂ, ਤੇ ਉਹਦੇ ਕਰਕੇ ਫਿਰ ਜਿਵੇਂ ਸਾਨੂੰ ਵੀ ਇਸ ਲਾਈਨ ਦੇ ਵਿੱਚ ਆਉਣਾ ਪਿਆ।
ਜੀ। ਇਹ ਐਂਟੀ ਕੌਣ ਸੀਗੇ? ਉਹ ਜਿਨ੍ਹਾਂ ਨੇ ਤੁਹਾਡੇ ਦਾਦੇ ਪੜਦਾਦਿਆਂ ਨੇ ਕਤਲ ਕੀਤੇ ਜਾਂ ਕੋਈ ਹੋਰ?
ਇਹ ਉਹ ਐਂਟੀ ਸਾਡੇ ਵਿੱਚੋਂ ਹੀ ਸੀਗੇ, ਸਾਡੇ ਜਿਵੇਂ ਚਾਚੇ ਤਾਏ ਜਿਵੇਂ ਲਾ ਲਓ ਜੀ, ਉਹਨਾਂ ਨੇ ਜ਼ਮੀਨ ਜਿਵੇਂ ਸਾਡੀ ਦੱਬੀ, ਫਿਰ ਡੈਡੀ ਨੇ ਸਾਡੇ ਜ਼ਮੀਨ ਛਡਾਈ, ਉਹਨਾਂ ਨੇ ਛੱਡੀ ਨਹੀਂ, ਤਾਂ ਫਿਰ ਉਹਨਾਂ ਦਾ ਕਤਲ ਕਰਨਾ ਪੈ ਗਿਆ ਡੈਡੀ ਨੂੰ।
ਤੇ ਫਿਰ ਇਹ ਤਾਂ ਆਪਾਂ ਨਾ ਕਹੀਏ ਕਿ ਹਾਲਾਤਾਂ ਕਰਕੇ ਅਸੀਂ ਬਦਮਾਸ਼ ਬਣੇ। ਜ਼ਮੀਨ ਤੁਹਾਡੀ, ਘਰ ਦੇ ਤੁਹਾਡੇ, ਲੜਾਈ ਤੁਹਾਡੀ, ਤੁਹਾਡੇ ਪੁਰਖਿਆਂ ਨੇ ਕਤਲ ਕੀਤੇ ਚਾਹੇ ਤੁਸੀਂ ਕੀਤੇ। ਅੱਜ ਤੁਸੀਂ ਨਹੀਂ ਉਹ ਕਹਿੰਦੇ ਆਪਾਂ, ਬਹੁਤ ਚੰਗੀ ਗੱਲ ਆ ਤੁਸੀਂ ਸੁਧਰੇ ਹੋ, ਤੁਸੀਂ ਆਪਣੀ ਪੀੜ੍ਹੀਆਂ ਨੂੰ ਅੱਗੇ ਅੱਗੇ ਸੁਧਾਰੋਗੇ। ਨਹੀਂ ਤਾਂ ਜਿਹੜੇ ਹਿਸਾਬ ਨਾਲ ਤੁਸੀਂ ਹੁਣ ਦੱਸਿਆ ਕਿ ਮੇਰੇ ਦਾਦਾ ਜੀ ਤੋਂ ਕਤਲ ਹੋ ਗਏ ਸੀ, ਅੱਗੇ ਮੇਰੇ ਪਿਤਾ ਜੀ ਤੋਂ ਕਤਲ ਹੋ ਗਏ ਸੀ, ਪਹਿਲੀ ਗੱਲ ਤਾਂ ਹੋ ਗਏ ਸੀ ਵਾਲਾ ਜਿਹੜਾ ਕਨਸੈਪਟ ਆ ਇਹ ਸਮਝਣਾ ਬਹੁਤ ਔਖਾ।
ਹਾਂਜੀ, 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 ਹਾਂਜੀ। ਦੇਖ,
ਤੇ ਦੂਜੀ ਗੱਲ, ਆਪਾਂ ਪਹਿਲਾਂ ਵੀ ਆਮ ਵਾਰਤਾਲਾਪ ਕਰੀ ਆ, ਮੈਂ ਤੁਹਾਨੂੰ ਪਹਿਲਾਂ, ਜੇ ਦਰਸ਼ਕ ਨਹੀਂ ਜਾਣਦੇ, ਮੈਂ ਜੁਗਨੀ ਜੀ ਨੂੰ ਬਹੁਤ ਪਹਿਲਾਂ ਤੋਂ ਜਾਣਦਾ, ਮੈਂ ਖੁਦ ਫਤਿਹਗੜ੍ਹ ਸਾਹਿਬ ਤੋਂ ਹੀ ਹਾਂ ਤੇ ਸਾਡਾ ਵਾਰਤਾਲਾਪ ਪਹਿਲਾਂ ਵੀ ਹੋਇਆ ਕਈ ਵਾਰ। ਤੇ ਜੁਗਨੀ ਜੀ, ਅਸੀਂ ਆਮ ਆਪਣੀ ਜ਼ਿੰਦਗੀ 'ਚ ਵੀ ਦੇਖਦੇ ਹਾਂ, ਆਪਾਂ ਪਹਿਲਾਂ ਵੀ ਕਈ ਵਾਰ ਮਿਲੇ ਹਾਂ, ਹਨਾ?
ਹਾਂਜੀ।
ਉਹ ਟਾਈਮ ਜਾਂ ਉਹ ਦੌਰ, ਕਿਉਂਕਿ ਅਸੀਂ ਕਾਲਜ ਟਾਈਮ ਗਏ, ਤੁਹਾਡੀ ਕਾਲਜ ਲਾਈਫ ਹੋਰ ਸੀ। ਥੋੜੀ ਜੀ ਆਪਣੀ ਕਾਲਜ ਲਾਈਫ ਬਾਰੇ ਦੱਸੋ ਕਿ ਆਪਣੀ ਕਾਲਜ ਲਾਈਫ ਤੁਹਾਡੀ ਉਸ ਟਾਈਮ ਦੀ ਕੀ ਸੀ?
ਕਾਲਜ ਲਾਈਫ, ਮੈਂ ਬੱਸੀ ਪਠਾਣਾ IT ਦਾ ਪ੍ਰਧਾਨ ਰਿਹਾ। ਉਸ ਤੋਂ ਬਾਅਦ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਤੇ ਮੋਹਾਲੀ 6 ਫੇਜ਼, ਉਹ ਪੜ੍ਹਾਈਆਂ ਦੌਰਾਨ ਹੀ ਸਾਡੇ ਜਿਹੜੇ ਰੌਲੇ ਹੋਏ ਨੇ ਪ੍ਰਧਾਨਗੀਆਂ ਪਿੱਛੇ ਹੋਏ ਨੇ।
ਜੀ,
ਪ੍ਰਧਾਨਗੀਆਂ ਤੋਂ ਸ਼ੁਰੂ ਹੁੰਦੇ ਹੁੰਦੇ ਸਾਡੇ ਰੌਲੇ ਵੱਡੇ ਹੁੰਦੇ ਗਏ।
ਵੱਡੇ ਕਿੰਨੇ ਕੁ ਵੱਡੇ?
ਵੱਡੇ ਮੰਨ ਲਓ ਹੁੰਦੇ ਗਏ, ਜਿਵੇਂ ਜਿਵੇਂ ਸਾਡੇ ਰੌਲੇ ਵੱਡੇ ਹੁੰਦੇ ਗਏ, ਸਾਡੇ ਲਿੰਕ ਅੱਗੇ ਦੇ ਅੱਗੇ ਬਣਨ ਲੱਗ ਗਏ।
ਹਾਂ ਬਿਲਕੁਲ, ਲਿੰਕਸ ਦੀ ਗੱਲ ਆਉਂਦੀ ਹੈ, ਕਹਿੰਦੇ ਵੀ ਜਦੋਂ ਲੋਕ ਅਜਿਹੀਆਂ ਚੀਜ਼ਾਂ 'ਚ ਪੈਂਦੇ ਆ ਨਾ, ਤਾਂ ਯਾਰੀਆਂ ਤੇ ਜਿੱਥੇ ਕਹਿੰਦੇ ਆ ਵੀ ਦੁਸ਼ਮਣੀ ਵੱਧਦੀ, ਉੱਥੇ ਯਾਰੀਆਂ ਵੀ ਬਹੁਤ ਪੈਂਦੀਆਂ। ਤੇ ਯਾਰੀ 'ਚ ਮੈਂ ਇੱਕ ਗੱਲ ਕਹੂੰਗਾ ਕਿ ਡਿੰਪੀ ਚੰਦ ਭਾਨ ਦਾ ਵੀ ਤੁਹਾਡੇ ਨਾਲ ਜ਼ਿਕਰ ਹੁੰਦਾ।
ਬਿਲਕੁਲ ਜੀ ਬਿਲਕੁਲ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਆਪਣੇ ਦੇ ਪ੍ਰਭਾਵ, ਜਿਵੇਂ ਉਹਨਾਂ ਨੂੰ ਤਾਂ ਜਿਵੇਂ ਕਹਿੰਦੇ ਵੀ ਆਪਣਾ ਆਪਾਂ ਆਈਡਲ ਮੰਨਦੇ ਸੀਗੇ ਕਿਉਂਕਿ ਮੈਂ ਤਾਂ ਉਸਤਾਦ ਮੰਨਦਾ ਸੀ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਜਦ ਵੀ ਉਹਨਾਂ ਕੋਲ ਜਾਣਾ, ਉਹਨਾਂ ਨੂੰ ਮਿਲਣਾ ਹੈ, ਉਹਨਾਂ ਨੇ ਹੱਸਦੇ ਖਿੜੇ ਮੱਥੇ ਮਿਲਣਾ ਆਪਾਂ ਨੂੰ।
ਜੀ,
ਤਾਂ ਮੈਂ ਰਿਹਾ ਥੋੜਾ ਟਾਈਮ ਆ ਉਹਨਾਂ ਨਾਲ, ਪਰ ਜਿੰਨਾ ਚਿਰ ਵੀ ਰਿਹਾ ਤਾਂ ਮੈਂ ਬੜਾ ਪ੍ਰਭਾਵਿਤ ਸੀ ਉਹਨਾਂ ਤੋਂ। ਹਾਂਜੀ, ਉਹਨਾਂ ਨਾਲ ਬੜਾ ਵਧੀਆ ਸਮਾਂ ਬਿਤਾਇਆ ਜਿੰਨਾ ਵੀ ਬਿਤਾਇਆ।
ਤੁਹਾਡੀ ਯਾਰੀ ਦੀ ਗੱਲ ਆਉਂਦੀ ਹੈ, ਤੁਹਾਡੀ ਯਾਰੀ ਭਲਵਾਨਾਂ ਨਾਲ ਵੀ ਬਹੁਤ ਵੱਜਦੀ ਆ, ਤੁਹਾਡੀ ਯਾਰੀ ਗਾਂਧੀ ਗਰੁੱਪ ਵਾਲਿਆਂ ਨਾਲ ਵੀ ਬਹੁਤ ਵੱਜਦੀ ਆ। ਇਹ ਗਰੁੱਪਾਂ ਨਾਲ ਹੀ ਯਾਰੀ ਕਿਉਂ ਰਹਿੰਦੀ ਹੈ? ਗਰੁੱਪਾਂ ਨਾਲ ਹੀ ਆਪਸ ਵਿੱਚ ਇੰਨਾ ਕਿਉਂ?
ਦੇਖੋ ਜੀ, ਭਲਵਾਨਾਂ ਨਾਲ ਤਾਂ ਯਾਰੀ ਮੇਰੀ ਅੱਜ ਵੀ ਹੈ, ਠੀਕ ਹੈ ਨਾ ਜੀ। ਭਲਵਾਨਾਂ ਨਾਲ ਤਾਂ ਮੇਰੀ ਯਾਰੀ ਹਮੇਸ਼ਾ ਰਹੇਗੀ, ਕਿਉਂਕਿ ਭਲਵਾਨਾਂ ਨਾਲ ਆਪਾਂ ਅੱਜ ਵੀ ਖੜੇ ਹਾਂ। ਭਲਵਾਨ ਜਦੋਂ ਵੀ ਜਿਵੇਂ ਵੀ ਅੱਧੀ ਰਾਤ ਨੂੰ ਕਿਤੇ ਫੋਨ ਕਰ ਦੇਣ, ਭਲਵਾਨਾਂ ਨਾਲ ਖੜੇ ਹਾਂ। ਭਲਵਾਨਾਂ ਪਿੱਛੇ ਜੇ ਭਲਵਾਨ ਮੈਨੂੰ ਅੱਜ ਕਹਿ ਦੇਣ, ਅੱਜ ਫੋਨ ਆ ਜਾਏ ਮੈਨੂੰ ਭਲਵਾਨਾਂ ਦਾ ਵੀ ਜੁਗਨੀ ਬਾਈ ਆਪਣਾ ਤੁਹਾਡੇ ਜਥੇ ਦੀ ਲੋੜ ਪੈ ਗਈ, ਬਾਣਾ ਪਾਇਆ nihang singh ਜਥਾ ਬਾਬਾ ਬਲਵੀਰ ਸਿੰਘ 96 ਕਰੋੜੀ ਜੀ, ਉਹਨਾਂ ਦਾ ਆਪਾਂ ਲਾਇਸੈਂਸ ਵਗੈਰਾ ਲਾਇਸੈਂਸ ਬਣਾਇਆ, ਲਾਇਸੈਂਸ ਵੀ ਬਣਾਇਆ ਉਹਨਾਂ ਨੇ ਮੇਰਾ, ਤੇ ਉਹਨਾਂ ਜਥੇ 'ਚ ਸ਼ਾਮਲ ਹੋਏ ਆ। ਜੇ ਮੈਨੂੰ ਅੱਜ ਕਹਿ ਦੇਣ ਵੀ ਜੁਗਨੀ ਭਲਵਾਨ ਕਹਿ ਦੇਣ, ਜੁਗਨੀ ਜੀ 100-200 ਬੰਦਾ ਆਪਾਂ ਨੂੰ ਚਾਹੀਦਾ, nihang singh ਚਾਹੀਦਾ, ਤਾਂ ਮੈਂ
nihang singh ਕਿਉਂ ਚਾਹੀਦਾ?
ਵੀ nihang singh ਹੁਣ ਮੇਰਾ ਜਿਹੜਾ ਬਾਣਾ ਹੈ, ਨਿਹੰਗ ਸਿੰਘ ਵਾਲਾ।
ਬਿਲਕੁਲ ਅਸੀਂ ਤੁਹਾਡੀ ਚੀਜ਼ ਮੰਨਦੇ ਆ, ਤੁਸੀਂ nihang singh.
ਹੁਣ ਜਿਹੜੇ ਮੇਰੇ ਜਿਹੜੀ ਮੇਰੀ ਮਿੱਤਰਤਾ
ਮਿੱਤਰਤਾ ਭਲਵਾਨਾਂ ਨਾਲ ਚਾਹੇ ਬਦਮਾਸ਼ੀ ਨੂੰ ਆ ਕੁਛ, ਜੇ ਉਹ ਮਿੱਤਰਤਾ ਕਿਸੇ ਗਲਤ ਕੰਮ ਲਈ ਕਹੂਗੀ ਵੀ ਜੁਗਨੀ ਮੈਨੂੰ ਬੰਦੇ ਚਾਹੀਦੇ ਆ, ਤਾਂ ਜੁਗਨੀ nihang singh ਕਿਉਂ ਲੈ ਕੇ ਜਾਊਗਾ?
ਦੇਖੋ, ਉਹ ਉਹਨਾਂ ਨਾਲ ਪਿਆਰ ਮੇਰਾ ਇੰਨਾ ਹੈ, ਮੰਨ ਲਓ ਉਹ ਜੇ ਮੈਨੂੰ ਅੱਜ ਵੀ ਫੋਨ ਕਰਨਗੇ ਤਾਂ ਜੁਗਨੀ ਵੀ ਤੇਰੀ ਲੋੜ ਹੈ, ਤਾਂ ਮੈਂ ਜਾਵਾਂਗਾ, ਮੈਂ ਆਪਣੇ ਬਾਣੇ 'ਚ ਜਾਵਾਂਗਾ। ਜਿਹੜੇ ਮੇਰੇ ਦੋਸਤ ਨੇ, ਮਿੱਤਰ ਨੇ, ਜਿਹੜੇ ਮੇਰੇ ਨਾਲ ਹਰ ਟਾਈਮ ਚੱਲਦੇ ਨੇ, ਬਾਣੇ 'ਚ ਨੇ, ਬਾਣੇ 'ਚ ਨੇ, ਯਾਨੀ ਮੈਂ ਫਿਰ ਬਾਣੇ ਦੇ ਵਿੱਚ ਉਹਨਾਂ ਕੋਲ ਜਾਵਾਂਗਾ, ਬਾਣੇ ਦੇ ਵਿੱਚ ਹੀ ਜਾਵਾਂਗਾ, ਕਿਉਂਕਿ ਬਾਣਾ ਤਾਂ ਲਾਹ ਨਹੀਂ ਸਕਦਾ ਹੁਣ, ਬਾਣਾ ਤਾਂ ਪਾਇਆ ਹੋਇਆ ਜੀ, ਬਾਣਾ ਲਾਹ ਨਹੀਂ ਸਕਦਾ। ਹੁਣ ਜਿਹੜੇ ਮੇਰੇ ਦੋਸਤ ਨੇ, ਜਿਹੜੇ ਮੇਰੇ ਨਵੇਂ ਮਿੱਤਰ ਨੇ, ਉਹ ਲਗਭਗ ਬਾਣੇ ਵਾਲੇ ਨੇ ਸਾਰੇ।
ਜੇ ਉਹਨਾਂ ਚੀਜ਼ਾਂ ਚੋਂ ਨਿਕਲ ਰਹੇ ਆ, ਜੇ ਉਹਨਾਂ ਚੀਜ਼ਾਂ ਚੋਂ ਸੁਧਰ ਰਹੇ ਆ, ਤਾਂ ਇਹ ਚੀਜ਼ਾਂ ਕਿਉਂ ਨਹੀਂ ਛੱਡ ਕੇ ਸੁਧਰ ਸਕਦੇ?
ਕਿਉਂਕਿ ਹੁਣ ਅਸੀਂ ਨਹੀਂ
ਵੀ ਹਾਂ, ਸਾਡੀ ਯਾਰੀ ਦੋਸਤੀ ਕਈ ਪ੍ਰਕਾਰ ਦੀ ਹੁੰਦੀ ਹੈ, ਵੀ ਅਸੀਂ ਤੁਹਾਡੇ ਯਾਰ ਦੋਸਤ ਆ, ਵਧੀਆ ਸਾਡੀ ਮਿਲਦੀ ਆ, ਬਟ ਵੀ ਮੈਂ ਹੁਣ ਕਿਸੇ ਗਲਤ ਕੰਮ 'ਚ ਨਹੀਂ ਨਾਲ ਆ ਸਕਦਾ।
ਹਾਂਜੀ ਹਾਂਜੀ ਹਾਂਜੀ, ਗਲਤ ਕੰਮ 'ਚ ਨਹੀਂ। ਹੁਣ ਜੇ ਭਲਵਾਨ ਮੰਨ ਲਓ ਇਕੱਠ ਕਰਿਆ, ਭਲਵਾਨ ਨੇ ਪਿੱਛੇ ਜੇ ਪ੍ਰੋਗਰਾਮ ਕਰਾਇਆ ਸੀ ਕੋਈ, ਠੀਕ ਹੈ ਨਹੀਂ, ਆਪਾਂ ਨੂੰ ਬੁਲਾਇਆ, ਆਪਾਂ ਗਏ, ਇੱਦਾਂ ਹੀ ਕੋਈ ਵੀ ਕੋਈ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਕਰਾਉਂਦਾ ਉਹ ਤਾਂ ਆਪਾਂ ਨੂੰ ਹਾਂਜੀ ਮਿਲ ਵਰਤਨ ਜ਼ਰੂਰ ਰਹੂਗਾ।
ਜੀ। ਕਹਿਣ ਦਾ ਭਾਵ ਮਿਲਵਰਤਨ ਜ਼ਰੂਰ ਰਹੂਗਾ ਜੀ।
ਵੀ ਮੈਨੂੰ ਜਿਵੇਂ ਬੁਲਾਉਣਗੇ ਤਾਂ ਮੈਂ ਆਪਣੇ ਜਥੇ ਨਾਲ ਪਹੁੰਚੂਗਾ ਜੀ ਉਹਨਾਂ ਕੋਲ, ਆਪਣਾ ਜਥਾ ਲੈ ਕੇ ਪਹੁੰਚੂਗਾ।
ਬਿਲਕੁਲ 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 ਬਿਲਕੁਲ। ਤੇ ਹੁਣ ਜੇ ਗੱਲ ਕਰੀਏ ਕਿ ਭਲਵਾਨਾਂ ਤੋਂ ਫਿਰ ਗਾਂਧੀ ਗਰੁੱਪ ਤੱਕ ਦਾ ਕੀ ਸਫ਼ਰ ਹੈ?
ਦੇਖੋ ਆਪਣੀ ਜਿਹੜੀ ਯਾਰੀ ਦੋਸਤੀ ਹੈ ਭਲਵਾਨਾਂ ਨਾਲ ਹੀ ਜ਼ਿਆਦਾ ਰਹੀ ਹੈ, ਕਿਉਂਕਿ ਆਪਣੀ ਗਾਂਧੀ ਗਰੁੱਪ ਨਾਲ ਆਪਣੀ ਕਿਸੇ ਨਾਲ ਕੋਈ ਯਾਰੀ ਦੋਸਤੀ ਨਹੀਂ ਰਹੀ, ਉਹਨਾਂ ਨਾਲ ਆਪਣਾ ਬੈਰ ਹੀ ਰਿਹਾ।
ਤੁਸੀਂ ਕਿੱਸਾ ਵੀ ਦੱਸਦੇ ਹੁੰਦਾ ਸੀ ਆਪਣਾ, ਹਾਂ ਤੁਸੀਂ ਆਪਣੇ ਵੈਰ ਦਾ ਕਿੱਸਾ ਵੀ ਦੱਸਦੇ ਹੁੰਦੇ ਸੀ, ਜ਼ਰਾ ਉਹਦਾ ਦੱਸੋ।
ਹਾਂਜੀ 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 ਹਾਂਜੀ, ਕਿਉਂਕਿ ਆਪਣਾ ਉਹਨਾਂ ਦੇ ਨਾਲ ਹੁਣ ਤੱਕ ਟਾਈ ਅਪ ਹੀ ਰਿਹਾ ਜੀ ਉਹਨਾਂ ਦਾ, ਕਿਉਂਕਿ ਮੇਰਾ ਹੁਣ ਵੀ ਉਹਨਾਂ ਨਾਲ ਪਿੱਛੇ ਜੇ ਹੋ ਕੇ ਹਟਿਆ ਝਗੜਾ ਮੇਰਾ, ਤੇ ਮੇਰਾ ਉਹਨਾਂ ਨਾਲ ਕਿਸੇ ਵੀ ਬੰਦੇ ਨਾਲ ਮੇਰੀ ਅੱਜ ਵੀ ਮੇਰੀ ਬਣਦੀ ਨਹੀਂ ਹੈਗੀ ਉਹਨਾਂ ਦੇ।
ਕਿਸ ਗੱਲੋਂ ਝਗੜਾ
ਝਗੜਾ ਇਸ ਗੱਲ ਕਰਕੇ ਵੀ ਹਾਂਜੀ ਆਪਾਂ ਭਲਵਾਨ ਗਰੁੱਪ ਨੂੰ ਸਪੋਰਟ ਕਰਦੇ ਹਾਂ, ਬਸ ਭਲਵਾਨ ਗਰੁੱਪ ਕਰਕੇ ਹੀ।
ਜੀ? ਇਹ ਗਰੁੱਪ ਹੁੰਦੇ ਕੀ ਨੇ, ਗਰੁੱਪਾਂ ਨੂੰ ਸਪੋਰਟ ਕਾਹਦੀ ਆ?
ਭਲਵਾਨ ਗਰੁੱਪ ਤਾਂ ਦੇਖੋ ਜੀ, ਆਪਾਂ ਨੇ ਮਾਤਾ ਗੁਜਰੀ ਕਾਲਜ ਦਾ ਪ੍ਰਧਾਨ ਲਾਇਆ, ਜਿਹਦੇ ਵਿੱਚ ਆਪਾਂ ਭਲਵਾਨ ਗਰੁੱਪ ਵੱਲੋਂ ਲਾਤਾ, ਜਿੱਥੇ ਆ ਕੇ ਉਹ ਆ ਕੇ ਚੌਧਰ ਕਰਨ ਲੱਗ ਗਏ ਤੇ ਨਹੀਂ, ਜਿਹਦੇ ਵਿੱਚ ਝਗੜਾ ਹੋਇਆ ਸਾਡਾ, ਜਿੱਥੋਂ ਬੈਰ ਸ਼ੁਰੂ ਹੋਇਆ ਸਾਡਾ।
ਕਿਸ ਤੌਰ ਤੇ ਲਾਇਆ? ਠੀਕ ਹੈ, ਮਾਫ ਕਰਿਓ, ਮੇਰਾ ਇੱਕ ਸਵਾਲ ਰਹੂਗਾ ਇੱਥੇ।
ਹਾਂਜੀ
ਤੁਸੀਂ ਪ੍ਰਧਾਨ ਲਾਇਆ, ਉਹਨਾਂ ਨੂੰ ਮਨਜ਼ੂਰ ਨਹੀਂ ਹੋਇਆ, ਤੁਸੀਂ ਪਰ ਜਿਹੜਾ ਪ੍ਰਧਾਨ ਲਾਇਆ ਉਹ ਕਿਹਦੀ ਮਨਜ਼ੂਰੀ ਨਾਲ ਲਾਇਆ?
ਹਾਂਜੀ ਹਾਂਜੀ ਹਾਂਜੀ, ਅਸੀਂ ਆਪਣਾ ਗਰੁੱਪ ਭਲਵਾਨ ਗਰੁੱਪ ਵੱਲੋਂ ਪ੍ਰਧਾਨ ਲਾਇਆ, ਉਹਨਾਂ ਨੂੰ ਮਨਜ਼ੂਰ ਨਹੀਂ ਹੋਇਆ, ਉਹਨਾਂ ਨੇ ਕੁੱਟਤਾ ਭਲਵਾਨ ਸਾਡਾ।
ਹਾਂਜੀ, ਠੀਕ ਹੈ। ਤੇ ਉਹਦੇ ਕੰਮ ਕੀ ਨੇ? ਉਹਦੇ ਕੰਮ ਕੀ ਨੇ?
ਹਾਂਜੀ,
ਉਹਦੇ ਕੀ ਕੰਮ ਨੇ? ਕਿਸੇ ਕਾਲਜ, ਕਿਸੇ ਯੂਨੀਵਰਸਿਟੀ ਤੁਸੀਂ ਪ੍ਰਧਾਨ ਲਾਤਾ, ਉਹਦਾ ਕੀ ਕੰਮ ਹੁੰਦਾ ਇੱਕ ਗਰੁੱਪ ਵੱਲੋਂ?
ਉਸ ਟਾਈਮ ਜਿਹੜਾ ਸਾਡਾ ਦੌਰ ਸੀਗਾ, ਅੱਜ ਤੋਂ 25 25 30 30 ਸਾਲ ਪੁਰਾਣੀਆਂ ਗੱਲਾਂ ਨੇ, ਕਿਉਂਕਿ ਮੇਰੀ ਉਮਰ 52 53 ਸਾਲ ਦੀ ਹੋ ਗਈ।
ਜੀ ਬਿਲਕੁਲ ਬਿਲਕੁਲ।
ਤੇ ਉਹ ਟਾਈਮ ਪ੍ਰਧਾਨਗੀ ਦਾ ਇੱਕ ਸ਼ੌਂਕ ਹੁੰਦਾ ਸੀ ਬੜਾ, ਵੀ ਆਪਾਂ ਯਾਰ ਪ੍ਰਧਾਨ ਬਣਾਤਾ ਤਾਂ ਆਪਣਾ ਸਿੱਕਾ ਚੱਲੂਗਾ ਜੇ ਆਪਾਂ ਪ੍ਰਧਾਨ ਲਾਤਾ।
ਹੂੰ ਹੂੰ
ਅੱਜ ਤਾਂ ਤੁਸੀਂ ਦੇਖ ਲਓ 25 25 ਪ੍ਰਧਾਨ ਲਾਏ ਹੋਏ ਨੇ ਜੀ, ਅਲੱਗ ਅਲੱਗ ਗਰੁੱਪ ਬਣਾਏ ਹੋਏ ਨੇ।
ਬਿਲਕੁਲ।
ਸਾਡੇ ਟਾਈਮ ਉਹ ਹੁੰਦਾ ਸੀ, ਅਸੀਂ ਜਿਹੜਾ ਪ੍ਰਧਾਨ ਲਾਤਾ, ਜਿਹੜਾ ਨੋਟਸ ਲਾਤਾ, ਉਹ ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਵੀ ਆ ਕੇ ਪੱਟ ਦੂਗਾ ਜਾਂ ਉਹ ਨੋਟਸ ਲਾ ਦੂਗਾ।
ਤੇ ਅੱਜ ਫਿਰ ਤੁਹਾਡੇ ਹੀ ਲਾਏ ਪ੍ਰਧਾਨਾਂ ਦੇ ਥੱਪੜ ਮਾਰ ਜਾਂਦੇ ਨੇ।
ਚਲੋ ਅੱਜ ਔਰ ਉਹ ਟਾਈਮ 'ਚ ਬੜਾ ਫਰਕ ਹੈ, ਕਿਉਂਕਿ ਉਹ ਟਾਈਮ ਸਾਡਾ ਦੌਰ ਹੁੰਦਾ ਸੀਗਾ ਬੜਾ।
ਉਹੀ ਮੈਂ ਜਾਣਨਾ ਚਾਹੁੰਦਾ ਕਿ ਕੀ ਦੌਰ ਸੀ ਤੁਹਾਡਾ।
ਹਾਂਜੀ,
ਤੁਸੀਂ ਕਹਿੰਦੇ ਹੋ ਅਸੀਂ ਕਿਰਪਾਨਾਂ ਲੈ ਕੇ ਬੱਸ ਸਟੈਂਡ ਬਹਿ ਜਾਂਦੇ ਸੀ, ਅਸੀਂ ਕਿਰਪਾਨਾਂ ਲੈ ਕੇ ਦਰਬਾਰ ਸਾਹਿਬ ਦੇ ਮੂਹਰੇ ਬਹਿ ਜਾਂਦੇ ਸੀ, ਆਹੀ ਸਭਾ ਦੇ ਦਿਨਾਂ 'ਚ ਕਿ ਹਾਂ ਅਸੀਂ ਲੁੱਟਾਂ ਖੋਹਾਂ ਕਰਦੇ ਹਾਂ, ਵੀ ਲੋਕ ਸਾਨੂੰ ਜਾਣਨ।
ਬਹਿ ਜਾਂਦੇ ਸੀਗੇ ਜੀ, ਬਹਿ ਜਾਂਦੇ ਸੀਗੇ ਜੀ। ਅਸੀਂ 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 ਆਹੀ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ, ਆਹੀ ਦਿਨਾਂ ਦੇ ਵਿੱਚ ਸਭਾ ਦੇ ਵਿੱਚ ਅਸੀਂ ਲੜਾਈ ਝਗੜੇ ਜ਼ਰੂਰ ਕਰਦੇ ਸੀਗੇ, ਪਰ ਅਸੀਂ ਲੜਾਈ ਝਗੜੇ ਦੇ ਨਾਲ ਨਾਲ ਕੇਅਰ ਟੇਕਰ ਵੀ ਹੁੰਦੇ ਸੀਗੇ ਅਸੀਂ।
ਹੂੰ ਜੀ। ਕਿਸ ਚੀਜ਼ ਦੇ?
ਅਸੀਂ ਕੋਈ ਜਿਵੇਂ ਕੋਈ ਗਲਤ ਕੋਈ ਇੱਥੇ ਆ ਗਿਆ, ਕੋਈ ਗਲਤ ਬੰਦੇ ਵੜ ਗਏ, ਕੋਈ ਪਰਸ ਚੋਰ ਨੇ ਜਾਂ ਕੋਈ ਚੈਨੀ ਚੋਰ ਨੇ ਜਾਂ ਕੋਈ ਉਹ ਕੋਈ ਗਲਤ ਕੰਮ ਕਰ ਰਿਹਾ, ਕੋਈ ਧੀਆਂ ਭੈਣਾਂ ਨੂੰ ਛੇੜ ਰਿਹਾ, ਇਹਦੇ ਪ੍ਰਤੀ ਵੀ ਅਸੀਂ ਜਾਗਰੂਕ ਹੁੰਦੇ ਸੀ। ਇਹ ਦਿਨਾਂ ਦੇ ਵਿੱਚ ਅਸੀਂ ਆਪਣੇ ਗਰੁੱਪ ਬਣਾ ਕੇ ਉੱਦਾਂ ਡੋਰ ਟੂ ਡੋਰ ਘੁੰਮਦੇ ਹੁੰਦੇ ਸੀਗੇ ਵੀ ਇੱਦਾਂ ਦਾ ਕੰਮ, ਕਿਉਂਕਿ ਇਸ ਧਰਤੀ 'ਤੇ ਪੈਦਾ ਹੋਏ ਹਾਂ, ਜਨਮ ਹੋਇਆ ਸਾਡਾ ਇਸ ਧਰਤੀ 'ਤੇ।
ਹਾਂਜੀ। ਬਿਲਕੁਲ। ਤੇ ਫਿਰ ਜਦੋਂ ਇਸੇ ਧਰਤੀ ਤੇ ਪੈਦਾ ਹੋ ਕੇ, ਇਸੇ ਧਰਤੀ ਦਾ ਖਾ ਕੇ, ਇਸੇ ਉੱਤੇ ਕਿਰਪਾਨਾਂ ਚਲਾਈਆਂ ਉਦੋਂ?
ਦੇਖੋ, ਉਹ ਤੁਹਾਨੂੰ ਦੱਸਿਆ ਦੌਰ ਸੀ ਸਾਡਾ, ਉਹ ਇੱਕ ਸਮਾਂ ਸੀਗਾ, ਉਹ ਨੌਜਵਾਨੀ ਸੀ। ਨੌਜਵਾਨੀ ਜਦੋਂ ਹੁੰਦੀ ਹੈ, ਨੌਜਵਾਨੀ ਦਾ ਤੁਹਾਨੂੰ ਪਤਾ ਇੱਕ ਆਪਣਾ ਅਲੱਗ ਜੋਸ਼ ਹੁੰਦਾ ਉਹਨਾਂ ਦਾ, ਕਿਉਂਕਿ ਉਹਦੇ ਵਿੱਚ ਨਹੀਂ ਪਤਾ ਲੱਗਦਾ ਵੀ ਆਪਾਂ ਕਿੱਧਰ ਨੂੰ ਜਾ ਰਹੇ ਹਾਂ, ਕੀ ਕਰ ਰਹੇ ਹਾਂ।
ਬਿਲਕੁਲ।
ਹੁਣ ਅੱਜ ਦੇ ਟਾਈਮ 'ਚ ਜੇ ਆਪਾਂ ਲਾਈਏ, ਉਮਰ ਆਪਾਂ ਬੀਤ ਚੁੱਕੀ ਹੈ, ਅੱਜ ਦੇ ਟਾਈਮ 'ਜੇ ਆਪਾਂ ਲਾਈਏ ਤਾਂ ਅੱਜ ਦੇ ਟਾਈਮ ਤਾਂ ਉਹ ਟਾਈਮ 'ਚ ਬੜਾ ਫਰਕ ਹੈ, ਬਹੁਤ ਜ਼ਿਆਦਾ ਫਰਕ।
ਉਹ ਟਾਈਮ ਜਾਂ ਉਹ ਦੌਰ ਚੱਲਦੇ ਕਦੇ ਅਜਿਹਾ ਟਾਈਮ ਆਇਆ ਕਿ ਐਂ ਲੱਗਿਆ ਹੋਵੇ ਜੁਗਨੀ ਅੱਜ ਨਹੀਂ ਬਚਦੇ?
ਬਹੁਤ ਵਾਰੀ ਇੱਦਾਂ ਹੋਇਆ ਜੀ ਮੇਰੇ ਨਾਲ, ਬਹੁਤ ਵਾਰੀ।
ਕੀ ਕੀ ਕਿੱਸਾ ਸੀ?
ਕਈ ਵਾਰ ਮੈਨੂੰ ਮੰਨ ਲਓ ਜਿਵੇਂ ਕਹਿੰਦੇ ਵੀ ਮਾਰ ਕੇ ਵੱਢ ਕੇ ਸੁੱਟ ਗਏ, ਆਪਾਂ ਫੇਰ ਜਿਉਂਦੇ ਖੜ੍ਹੇ ਹਾਂ, ਮਹਾਰਾਜ ਦੀ ਕਿਰਪਾ ਸਾਹਿਬਜ਼ਾਦਿਆਂ ਦੀ।
ਵੱਢ ਕੇ ਕਿਵੇਂ, ਪੂਰੀ ਗੱਲ ਦੱਸੋ, ਕਿਵੇਂ ਕਿੱਥੇ ਸੁੱਟ ਗਏ?
ਵੀ ਝਗੜਾ ਜਿਵੇਂ ਮੰਨ ਲਓ ਸਾਡਾ ਅੰਬਾਲੇ ਹੋਇਆ ਸੀਗਾ, ਉਹਨਾਂ ਦੇ ਉੱਥੇ ਜਿਵੇਂ ਬੰਦੇ ਆਪਾਂ ਨੂੰ ਪੈ ਗਏ ਸੀਗੇ, ਉਹਨਾਂ ਨੇ ਉੱਥੋਂ ਮੇਰੇ ਮਾਰੀਆਂ ਕਿਰਪਾਨਾਂ, ਵੱਢ ਕੇ ਇੱਥੇ ਸਰਹੰਦ ਸੁੱਟ ਗਏ ਸੀਗੇ ਮੈਨੂੰ ਰੇਲ ਗੱਡੀ ਦੇ ਫਾਟਕਾਂ 'ਤੇ।
ਜੀ। ਜੀ।
ਉਸ ਤੋਂ ਬਾਅਦ ਮੈਨੂੰ ਮੇਰਾ ਦੀਵਾਲੀ ਵਾਲੇ ਦਿਨ ਪਟਿਆਲੇ ਝਗੜਾ ਹੋਇਆ। ਪਟਿਆਲੇ ਝਗੜਾ ਹੋਣ ਤੋਂ ਬਾਅਦ ਉਹਨਾਂ ਨੇ ਮੇਰੇ 'ਤੇ ਅਟੈਕ ਕਰਿਆ, ਆਪਾਂ ਨੇ ਵੀ ਕਰਿਆ, ਉਹਨਾਂ ਦੇ ਬੰਦੇ ਫੱਟੜ ਹੋਏ, ਜਦ ਕਿ ਉਹਨਾਂ ਦੇ ਬੰਦੇ ਜ਼ਿਆਦਾ ਸੀਗੇ ਉਦੋਂ ਵੀ ਚਲੋ ਸੱਟਾਂ ਆਪਣੇ ਵੱਧ ਲੱਗ ਗਈਆਂ ਸੀਗੀਆਂ।
ਜੀ।
ਅਤੇ ਇੱਦਾਂ ਦੇ ਦੌਰ ਚੱਲੇ ਨੇ, ਉਹ ਟਾਈਮ ਚੱਲੇ ਨੇ ਜੀ, ਸੱਟਾਂ ਵੱਜਦੀਆਂ ਰਹਿੰਦੀਆਂ ਨੇ ਲੜਾਈ ਝਗੜੇ ਦੇ ਵਿੱਚ। ਜਦੋਂ ਆਪਾਂ
ਤੇ ਅੱਜ ਜਦੋਂ ਫਿਰ ਉਹ ਜ਼ਿੰਦਗੀ ਸੋਚਦੇ ਹੋ ਇਸ ਬਾਣੇ ਵਿੱਚ ਆ ਕੇ ਜਾਂ ਇਸ ਵਿਜ਼ਨ ਵਿੱਚ ਆ ਕੇ, ਤਾਂ ਕੀ ਲੱਗਦਾ ਉਹ ਵੀ ਉਹ ਟਾਈਮ ਅਸੀਂ ਕੀ ਕੀਤਾ?
ਨਹੀਂ ਇਸ ਬਾਣੇ ਦੇ ਵਿੱਚ ਆ ਕੇ ਤਾਂ ਸਰੂਰ ਹੀ ਬਹੁਤ ਹੈ। ਮੰਨ ਲਓ ਹੁਣ ਤਾਂ ਜਿਵੇਂ
ਇਹਦਾ ਸਰੂਰ ਹੈ ਕਿ ਜਿਹੜਾ ਫਿਰ ਉਹ ਜਵਾਨੀ 'ਚ ਬਾਈ ਬਾਈ ਕਹਾਉਂਦੇ ਸੀ ਉਹਦਾ ਸਰੂਰ ਆ?
ਨਹੀਂ, ਇਹਦਾ ਸਰੂਰ ਜ਼ਿਆਦਾ ਜੀ ਉਹ, ਕਿਉਂਕਿ ਉਹ ਤਾਂ ਮੇਰਾ ਸਮਾਂ ਬੀਤ ਚੁੱਕਿਆ, ਇਹਦਾ ਸਰੂਰ ਜ਼ਿਆਦਾ ਹੈ, ਕਿਉਂਕਿ ਹਰ ਟਾਈਮ ਗੁਰੂ ਘਰ ਸੇਵਾ ਸਿਮਰਨ ਅਤੇ ਇੱਕ ਸੰਸਥਾ ਬਣਾਈ ਹੈ।
ਜੀ।
ਪਹਿਲਾਂ ਜੁਗਨੀ ਗਰੁੱਪ ਸਟੂਡੈਂਟ ਯੂਨੀਅਨ ਬਣਾਈ ਸੀ, ਜਿਹਦੇ ਵਿੱਚ ਮੇਰਾ ਸਟੇਟ ਅਵਾਰਡ ਹੈ, ਮੇਰੇ ਕੋਲ ਬਲੱਡ ਡੋਨਰ ਆ ਅਤੇ ਸਭ ਤੋਂ ਵੱਧ ਖੂਨਦਾਨ ਕੈਂਪ ਨੇ ਮੇਰੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਸਭ ਤੋਂ ਵੱਧ ਖੂਨਦਾਨ ਕੈਂਪ ਮੇਰੇ ਹੀ ਨੇ।
ਜੀ। ਜੀ।
ਅਤੇ ਉਸ ਤੋਂ ਬਾਅਦ ਹੁਣ ਆਪਾਂ ਜਿਵੇਂ ਆਪਣਾ ਬਾਣਾ ਪਾ ਲਿਆ, ਅੰਮ੍ਰਿਤ ਛਕ ਲਿਆ, ਸਿੰਘ ਸੱਜ ਗਏ ਆ, ਹੁਣ ਬਣਾਈ ਆ ਸਿੱਖ ਨੌਜਵਾਨ ਸੇਵਾ ਸੁਸਾਇਟੀ।
ਜੀ।
ਸਿੱਖ ਨੌਜਵਾਨ ਸੇਵਾ ਸੁਸਾਇਟੀ ਬਣਾਈ ਆ, ਰਜਿਸਟਰ ਕਰਾ ਲਈ, ਉਹਦੇ ਵਿੱਚ ਹੁਣ ਅਸੀਂ ਪੂਰਾ ਆਪਣਾ ਜੀ ਲਾ ਕੇ ਸੇਵਾ ਕਰ ਰਹੇ ਹਾਂ ਔਰ ਪੂਰੇ ਪੰਜਾਬ ਪੱਧਰ 'ਤੇ ਜਾਂਦੇ ਹਾਂ।
ਬਿਲਕੁਲ।
ਗੁਰਦਾਸਪੁਰ ਜਾ ਕੇ ਆਏ ਹਾਂ, ਤਰਨ ਤਾਰਨ ਸਭ ਜਾ ਕੇ ਆਏ ਹਾਂ ਅਤੇ ਹੁਣ ਸਭਾ ਦੇ ਵਿੱਚ 25, 26, 27 ਦਮਾਲਿਆਂ ਦਾ ਲੰਗਰ, ਪੱਗਾਂ ਦਾ ਲੰਗਰ ਲਾ ਰਹੇ ਹਾਂ, ਇੱਕ ਵੱਡਾ ਵਿਸ਼ਾਲ ਲੰਗਰ। ਤੇ ਇਹ ਸਾਰੇ ਵੀਰਾਂ ਦਾ, NRI ਭਰਾਵਾਂ ਦਾ ਸਹਿਯੋਗ ਆ ਸਾਨੂੰ ਬਹੁਤ ਵਧੀਆ।
ਬਿਲਕੁਲ, ਇਹ ਚੀਜ਼ਾਂ ਸੁਣ ਕੇ ਜਾਂ ਇਹ ਚੀਜ਼ਾਂ ਦੇਖ ਕੇ ਬਹੁਤ ਆਪਣੇ ਆਪ ਨੂੰ ਵੀ ਖੁਸ਼ੀ ਹੁੰਦੀ ਹੈ ਨਾ, ਕਿਉਂਕਿ ਜਿਵੇਂ ਦੀ ਜ਼ਿੰਦਗੀ ਤੁਸੀਂ ਦੱਸਦੇ ਹੋ ਕਿ ਮੈਨੂੰ ਮਾਰ ਕੇ ਸਿੱਟ ਗਏ, ਮੈਨੂੰ ਵੱਢ ਕੇ ਸਿੱਟ ਗਏ ਜਾਂ ਮੈਂ ਇਹ ਕੁਛ ਕੀਤਾ, ਤਾਂ ਸ਼ਾਇਦ ਕਈ ਲੋਕ ਰਿਲੇਟ ਨਹੀਂ ਕਰ ਪਾਉਣਗੇ ਵੀ ਹਾਂ ਨਹੀਂ ਯਾਰ ਇਹ ਤਾਂ ਐਵੇਂ ਹੀ ਬੋਲਣ ਲੱਗਿਆ ਹੋਇਆ ਬਸ।
ਹਾਂਜੀ,
ਬਟ ਹਾਂ, ਅਸੀਂ ਵੀ ਕਿਸੇ ਕਿਸੇ ਟਾਈਮ ਉਹ ਚੀਜ਼ਾਂ ਦੇਖੀਆਂ ਨੇ ਕਿ ਇੱਕ ਬੰਦਾ ਇੱਕ ਆਪਣੀ ਜ਼ਿੰਦਗੀ ਨੂੰ ਕਿਵੇਂ ਬਦਲ ਸਕਦਾ। ਤੇ ਇਹ ਸਾਰੇ ਦੌਰ ਦੇ ਵਿੱਚ ਜੁਗਨੀ ਦਾ ਇੱਕ ਦੌਰ ਹੋਰ ਆਉਂਦਾ ਜਦੋਂ ਜੁਗਨੀ ਨੂੰ ਪਿਆਰ ਹੁੰਦਾ, ਪਰ ਉਹ ਮਿਲਦਾ ਨਹੀਂ।
ਦੇਖੋ ਇਹ ਤਾਂ ਇੱਕ ਕਹਿੰਦੇ ਵੀ ਉਹ ਸਮਾਂ ਹੁੰਦਾ, ਉਹ ਸਮੇਂ 'ਚ ਤੁਹਾਨੂੰ ਦੱਸਿਆ ਨੌਜਵਾਨੀ ਵਾਲਾ ਜੋਸ਼, ਉਹ ਟਾਈਮ ਇੱਕ ਪਰਮਾਤਮਾ ਦੀ ਕਿਰਪਾ ਨਾਲ ਵੱਡਾ ਨਾਮ ਹੋ ਜਾਂਦਾ। ਜਦੋਂ ਇੱਕ ਨਾਮ ਵੱਡਾ ਹੋ ਜਾਂਦਾ ਫਿਰ ਤੁਹਾਨੂੰ ਪਤਾ ਆਟੋਮੈਟਿਕ ਜਿਹੜੀਆਂ ਕੁੜੀਆਂ ਨੇ ਉਹ ਵੀ ਹਾਂਜੀ ਫਿਦਾ ਹੋ ਜਾਂਦੀਆਂ ਨੇ, ਸ਼ੈਂਟੀ ਹੋ ਜਾਂਦੀ।
ਜੀ ਜੀ।
ਇੱਦਾਂ ਹੀ ਆਪਣਾ ਕਾਲਜ ਦੀ ਗੱਲ ਆ, ਫਤਿਹਗੜ੍ਹ ਸਾਹਿਬ ਦਾ ਕਾਲਜ ਆ, ਅਤੇ ਉਹਦੇ ਵਿੱਚ ਲੜਕੀ ਸੀਗੀ, ਉਹਨੇ ਪ੍ਰਪੋਜ਼ ਕੀਤਾ ਆਪਾਂ ਨੂੰ, ਜਿਹਦੇ ਵਿੱਚ ਆਪਾਂ ਉਹਦੇ ਨਾਲ ਲਵ ਮੈਰਿਜ ਕਰਾਈ ਹੈ।
ਹੂੰ ਹੂੰ
ਅਤੇ ਲਵ ਮੈਰਿਜ ਕਰਾਉਣ ਤੋਂ ਬਾਅਦ ਆਪਾਂ ਨੇ ਉਹਦੇ ਨਾਲ ਮੇਰਾ ਵਧੀਆ
ਜੀ।
ਪਿਆਰ ਚੱਲ ਰਿਹਾ। ਹਾਂਜੀ, ਵਧੀਆ, ਪਰਮਾਤਮਾ ਕਿਰਪਾ ਸੱਚੇ ਪਾਤਸ਼ਾਹ ਦੀ। ਹਾਂਜੀ,
ਤੇ ਇੱਕ ਜਦੋਂ ਕਹਿੰਦੇ ਆ ਨਾ ਵੀ ਇੱਕ ਇਸਤਰੀ ਜ਼ਿੰਦਗੀ 'ਚ ਆਉਣਾ ਬਹੁਤ ਜ਼ਰੂਰੀ ਆ, ਜਦੋਂ ਇੱਕ ਔਰਤ ਜ਼ਿੰਦਗੀ ਵਿੱਚ ਆਉਂਦੀ ਆ ਉਦੋਂ ਬਾਅਦ ਇਹ ਬਦਲਾਵ ਆਉਂਦਾ।
ਦੇਖੋ ਬਦਲਾਵ ਤਾਂ ਆਉਂਦਾ ਹੀ ਆਉਂਦਾ, ਬਦਲਾਵ ਉਦੋਂ ਹੀ ਆਉਂਦਾ ਜਦੋਂ ਕੋਈ ਇੱਕ ਔਰਤ ਆਉਂਦੀ ਹੈ,
ਕੀ ਪ੍ਰਭਾਵ ਲੱਗਦਾ ਇੱਕ ਔਰਤ ਦਾ ਆਉਂਦਾ?
ਉਸ ਤੋਂ ਬਾਅਦ ਹੀ ਆਉਂਦਾ ਔਰਤ। ਕਿਉਂਕਿ ਹੁਣ ਜਦੋਂ ਆਪਾਂ ਮੰਨ ਲਓ ਹੁਣ ਮੈਰਿਡ ਆ, ਆਪਾਂ ਪਰਿਵਾਰ ਦੇ ਵਿੱਚ ਜਾਂਦੇ, ਆਪਾਂ ਨੂੰ ਪਤਾ ਲੱਗਦਾ। ਜੇ ਹੁਣ ਮੈਂ ਛੇਤੀ ਛੇਤੀ ਮੰਨ ਲਓ ਕਿਸੇ ਨੂੰ ਗਾਲ ਵੀ ਨਹੀਂ ਕੱਢਦਾ ਹੈਗਾ ਛੇਤੀ ਛੇਤੀ।
ਜੀ
ਆ ਪਿੱਛੇ ਜੇ ਬੜਾ ਰੌਲਾ ਪਿਆ ਸੀਗਾ ਫਤਿਹਗੜ੍ਹ ਸਾਹਿਬ ਦੇ ਵਿੱਚ, ਲੋਕਾਂ ਨੇ ਬੜੀ ਵੀਡੀਓ ਵਾਇਰਲ ਕਰੀ ਹੈ ਜੀ, ਜੁਗਨੀ ਸੌਰੀਆਂ ਮੰਗਣ ਲੱਗ ਗਿਆ, ਮਾਫੀਆਂ ਮੰਗਣ ਲੱਗ ਗਿਆ ਜੀ। ਐਂ ਤੁਸੀਂ ਦੇਖੀ ਹੋਣੀ ਸ਼ਾਇਦ, ਬਹੁਤ ਜੀ ਸੌਰੀਆਂ ਮਾਫੀ।
ਬਿਲਕੁਲ
ਐਸੀ ਜੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ, ਕਿਉਂਕਿ ਤੁਹਾਨੂੰ ਜਿਹੜੀ ਗੱਲਬਾਤ ਦੱਸੀ ਹੈ ਮੈਂ, ਸਾਡਾ ਸਿਸਟਮ, ਸਾਡੇ 'ਚ ਇੱਕ ਪਤਾ ਨਹੀਂ ਰੀਤ ਚੱਲੀ ਹੋਈ ਹੈ ਮੇਰੇ, ਜਿਵੇਂ ਤੁਹਾਨੂੰ ਦੱਸਿਆ ਵੀ ਦਾਦੇ ਪੜਦਾਦਿਆਂ ਦੇ ਕਤਲ ਹੁੰਦੇ ਆ ਰਹੇ ਨੇ, ਇੱਦਾਂ ਹੁਣ ਮੇਰੇ ਭਾਈਆਂ ਨਾਲ ਪਿਆ ਰੌਲਾ।
ਬਿਲਕੁਲ। ਹੁਣ ਜਿਵੇਂ ਤੁਸੀਂ, ਹਾਂ, ਜਿਵੇਂ ਹੁਣ ਤੁਸੀਂ ਆਹ ਗੱਲ ਕਹੀ ਨਾ ਵੀ ਹਾਂ ਅੱਜ ਕੱਲ ਮੈਂ ਕਿਸੇ ਨੂੰ ਗਾਲ ਵੀ ਨਹੀਂ ਕੱਢਦਾ, ਇਹ ਗੱਲ ਮੈਂ ਖੁਦ ਰਿਲੇਟ ਕਰ ਸਕਦਾ ਕਿ ਅੱਜ ਤੋਂ ਕੁਝ ਟਾਈਮ ਪਹਿਲਾਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਸ ਟਾਈਮ ਵੀ ਜੁਗਨੀ ਕਿਹੋ ਜਿਹਾ ਸੀ ਤੇ ਅੱਜ ਜੁਗਨੀ ਖੜਾ ਤੇ ਅੱਜ ਕਿਵੇਂ ਦਾ, ਹਨਾ?
ਹਾਂਜੀ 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 ਹਾਂਜੀ,
ਗਾਲ ਤਾਂ ਦੂਰ ਕਿ ਅਸੀਂ ਤਾਂ ਵੱਢਣ ਤੱਕ ਜਾਂਦੇ ਹੁੰਦੇ ਸੀ ਕਿਸੇ ਨੂੰ,
ਵੱਢ ਦਿੰਦੇ ਸੀਗੇ, ਵੱਢ ਦਿੰਦੇ ਸੀਗੇ। ਤੇ ਅੱਜ ਦੇ ਟਾਈਮ ਦੇਖੀਏ ਤਾਂ ਮੈਂ ਤੁਹਾਨੂੰ, ਤੁਸੀਂ ਆਹ ਵੀਡੀਓ ਪਾਉਣੀ ਹੋ ਹੈ, ਤੁਸੀਂ ਪਾ ਕੇ ਦੇਖ ਲਿਓ, ਇਹਦੇ ਵਿੱਚ ਲੋਕ ਕਿੰਨੇ ਕੁ ਮੇਰੇ ਹੱਕ 'ਚ ਬੋਲਣਗੇ ਔਰ ਕਿੰਨੇ ਕੁ ਐਂਟੀ ਸਾਰੇ।
ਤੇ ਜਿਹੜੇ ਐਂਟੀ ਦੇ ਖਿਲਾਫ ਬੋਲਦੇ ਨੇ ਵੀ ਇਹ ਤਾਂ ਉਹੀ ਬਸ, ਮਾਫ ਕਰਿਓ ਮੈਂ ਅਜਿਹੇ ਸ਼ਬਦ ਵਰਤ ਰਿਹਾ ਕਿ ਇਹ ਇਹ ਤਾਂ ਭੌਂਕਦਾ, ਇਹ ਤਾਂ ਬਸ ਉਹੀ ਬੋਲੀ ਜਾਂਦਾ, ਇਹਦੇ ਪੱਲੇ ਕੁਛ ਨਹੀਂ ਹੈਗਾ, ਬਸ ਐਂ ਕੈਮਰੇ ਮੂਹਰੇ ਆ ਕੇ ਵਾਹ ਵਾਹ ਖੱਟਣ ਨੂੰ ਫਿਰਦਾ।
ਨਹੀਂ ਠੀਕ ਹੈ, ਮੈਨੂੰ ਪਤਾ ਹੀ ਹੈ ਜੀ। ਨਹੀਂ, ਇਦਾਂ ਮੇਰੀ ਹੁਣ ਵਾਹ ਵਾਹ ਖੱਟਣ ਨੂੰ ਫਿਰਦਾ। ਤੁਸੀਂ ਹੁਣ ਤੱਕ ਦੇਖ ਕਿੰਨੀਆਂ ਇੰਟਰਵਿਊ ਹੋ ਗਈਆਂ, ਕਦੇ ਮੈਂ ਕਿਸੇ ਕੋਲ ਚੱਲ ਕੇ ਗਿਆ? ਆਪ ਹੀ ਆਏ ਨੇ, ਸਾਰੇ ਆਏ ਨੇ, ਇੰਟਰਵਿਊ ਲਈਆਂ ਨੇ। ਔਰ ਜਿਹਦੇ ਕੋਈ ਇੰਟਰਵਿਊ ਇਹੋ ਜਿਹੀ ਦੱਸ ਦਿਓ ਜਿਹਦੇ ਵਿੱਚ ਕੋਈ ਗਲਤ ਲਫ਼ਜ਼ ਬੋਲਿਆ ਜਾਂ ਗਲਤ ਕਿਹਾ। ਜੋ ਵੀ ਕਿਹਾ, ਜਿੰਨੀਆਂ ਇੰਟਰਵਿਊ ਦੇ ਵਿੱਚ ਸਭ ਕੁਝ ਸੱਚ ਕਿਹਾ। ਫਤਿਹਗੜ੍ਹ ਸਾਹਿਬ ਧਰਤੀ ਤੇ ਖੜਾ, ਨਤਮਸਤਕ ਹੁੰਦੇ, ਰੋਜ਼ ਰੋਜ਼ ਸੇਵਾ ਕਰਦੇ ਆ। ਗੁਰਦੁਆਰਾ ਸ੍ਰੀ ਜੋਤੀ ਸਾਹਿਬ ਨੇੜੇ ਆ, ਇਸ ਧਰਤੀ ਤੇ ਖੜਾ। ਇਸ ਧਰਤੀ ਦੇ ਉੱਪਰ ਕੁਝ ਨਹੀਂ, ਇਹ ਧਰਤੀ ਤੇ ਪੈਦਾ ਹੋਇਆ, ਜਨਮ ਹੋਇਆ, ਬੜਾ ਨਾਮ ਦਿੱਤਾ ਪ੍ਰਮਾਤਮਾ ਨੇ, ਬੜੀ ਸ਼ੋਭਾ ਖੱਟੀ ਇਸ ਧਰਤੀ ਦੇ ਉੱਤੇ। ਅੱਜ ਬੜਾ ਵੱਡਾ ਨਾਮ ਪ੍ਰਮਾਤਮਾ ਨੇ ਬਣਾਇਆ। ਅੱਜ ਲੀਡਰ ਵੀ ਆਉਂਦੇ ਨੇ ਕੋਲ ਮੇਰੇ, ਅੱਜ ਮੇਰੇ ਕੋਲ ਲੀਡਰ ਆਉਣ ਵੀ ਲੱਗੇ ਨੇ। 2022 ਵਾਲੀ ਇਲੈਕਸ਼ਨ ਲੜੀ ਐਮਐਲਏ ਦੀ, 2027 ਵਾਲੀ ਇਲੈਕਸ਼ਨ ਲੜਨ ਦੇ ਚਾਹਵਾਨ ਨਹੀਂ ਹੈਗਾ, ਪਰ ਲੀਡਰ ਆਉਣ ਲੱਗ ਗਏ, ਫੋਨ ਆਉਣ ਲੱਗ ਗਏ ਵੀ ਭਾਈ ਇਲੈਕਸ਼ਨ 2027 ਵਾਲੀ ਤੈਨੂੰ ਲੜਾਉਣੀ ਆ, ਤੂੰ ਲੜ।
ਜੀ, ਅੱਛਾ, ਉਹ ਕਿਉਂ?
ਹਾਂਜੀ, ਦੇਖੋ ਹੁਣ ਵੱਡਾ ਪਰਮਾਤਮਾ ਸੱਚੇ ਪਾਤਸ਼ਾਹ ਦੀ ਕਿਰਪਾ ਸਾਹਿਬਜ਼ਾਦਿਆਂ ਦੀ। ਦੇਖੋ ਜੀ, ਆਪਾਂ ਤਾਂ ਹੁਣ ਕਿਰਪਾ ਹੀ ਕਹਿ ਸਕਦੇ ਹਾਂ ਉਹਨਾਂ ਦੀ। ਜਦੋਂ ਪਹਿਲਾਂ 22 ਵਾਲੀ ਇਲੈਕਸ਼ਨ ਲੜੀ ਆ, 22 ਵਾਲੀ ਇਲੈਕਸ਼ਨ ਜਦੋਂ ਲੜੀ ਆ, ਮੈਂ ਚੁੱਪਚਾਪ ਬੈਠਾ, ਮੈਂ ਕਿਸੇ ਕੋਲ ਨਹੀਂ ਗਿਆ ਵੀ ਮੈਂ ਇਲੈਕਸ਼ਨ ਲੜਨੀ ਕੀ ਨਹੀਂ ਜੀ। ਆਪ ਆ ਕੇ ਉਹਨਾਂ ਨੇ ਸਰੋਪਾ ਪਾਇਆ, ਪਾਰਟੀ ਵੱਲੋਂ ਇਲੈਕਸ਼ਨ ਲੜੀ, ਆਪ ਆ ਕੇ ਫੰਡ ਦਿੱਤਾ, ਫੰਡ ਇਕੱਠਾ ਕੀਤਾ, ਦੋਸਤ ਮਿੱਤਰ ਗਏ, ਪਿੰਡਾਂ 'ਚ ਘੁੰਮੇ।
ਜੀ,
ਮੈਨੂੰ ਤਾਂ ਕੁਝ ਨਹੀਂ ਸੀ ਪਤਾ ਜੀ।
ਤੇ ਤੁਸੀਂ ਇਲੈਕਸ਼ਨ ਲੜੀ, ਐ ਨਹੀਂ ਹੋਇਆ ਕਿ ਯਾਰ ਮੈਂ ਕੌਣ ਹੁੰਦਾ ਇਲੈਕਸ਼ਨ ਲੜਨ ਵਾਲਾ, ਮੈਂ ਹੁਣ ਤੱਕ ਬਦਮਾਸ਼ ਸੀ, ਹੁਣ ਮੈਂ ਬਾਣਾ ਪਾਇਆ, ਹਜੇ ਮੈਂ ਜ਼ਿੰਦਗੀ ਸੁਧਾਰਨ ਲੱਗਿਆ ਤੇ ਮੈਨੂੰ ਇਲੈਕਸ਼ਨਾਂ 'ਚ ਵਾੜ ਰਹੇ ਨੇ।
ਐਮਐਲਏ ਦੀ ਲੜੀ ਦੋ। ਦੇਖੋ, ਇਹ ਤਾਂ ਦੇਖੋ ਪਰਮਾਤਮਾ ਦੀ ਕਿਰਪਾ ਸਾਹਿਬਜ਼ਾਦਿਆਂ ਦੀ ਹੋਈ ਆ ਤੇ ਉਹਨਾਂ ਨੇ ਇਲੈਕਸ਼ਨ ਲੜਾਈ ਆ, ਤੇ ਹੁਣ 2027 ਵਾਲੀ ਵੀ ਉਹੀ ਲੜਾਉਣਗੇ।
ਜੀ।
ਉੱਥੇ ਹੀ ਅਰਦਾਸ ਰੋਈ ਕਰਾਂਗੇ। ਹੁਣ ਜ਼ਿਆਦਾ ਫੋਨ ਆਉਣ ਲੱਗ ਗਏ, ਸਾਡੀ ਪਾਰਟੀ ਵੱਲੋਂ ਖੜ੍ਹ ਜਾਓ, ਖੜਾਂਗੇ ਤੇ ਇਲੈਕਸ਼ਨ ਲੜਾਂਗੇ ਜ਼ਰੂਰ। ਉੱਥੇ ਅਰਦਾਸ ਕਰਕੇ, ਬੇਨਤੀ ਕਰਕੇ ਤੁਰਾਂਗੇ ਜੀ, ਤੇ ਮਹਾਰਾਜ ਸੱਚੇ ਪਾਤਸ਼ਾਹ ਜਿੱਦਾਂ ਭਲੀ ਕਰਨਗੇ।
ਚਲੋ ਮੰਨ ਲਿਆ ਤੁਸੀਂ ਇਲੈਕਸ਼ਨ ਲੜ ਰਹੇ ਹੋ, ਚਲੋ ਇਹ ਵੀ ਮੰਨਦੇ ਆ ਵੀ ਯੂਥ ਨਾਲ ਤੁਹਾਡਾ ਪਿਆਰ ਆ, ਤਾਂ ਫਿਰ ਕੀ ਕੰਮ ਨੇ ਜਿਹੜੇ ਕਹਿੰਦੇ ਹੋ ਵੀ ਹਾਂ ਜੇ ਮੈਂ ਇਲੈਕਸ਼ਨ ਲੜੂੰਗਾ ਤਾਂ ਮੈਂ ਇਹ ਕੰਮ ਕਰੂੰਗਾ?
ਹਾਂਜੀ
ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ ਆ, ਫਤਿਹਗੜ੍ਹ ਸਾਹਿਬ ਦਾ ਹੀ ਦੱਸ ਦਿਓ।
ਭਾਈ, ਫਤਿਹਗੜ੍ਹ ਸਾਹਿਬ ਤੋਂ ਸਭ ਤੋਂ ਪਹਿਲਾਂ, ਕਿਉਂਕਿ ਇੱਥੇ ਪੈਦਾ ਹੋਏ ਆ, ਆਪਾਂ ਨੇ ਸਭ ਤੋਂ ਪਹਿਲਾਂ ਤਾਂ ਇਸ ਸ਼ਹਿਰ ਨੂੰ ਕਹਿੰਦੇ ਵੀ ਪਵਿੱਤਰ ਸ਼ਹਿਰ ਐਲਾਨਿਆ ਜਾਵੇ, ਜਿਵੇਂ ਪਵਿੱਤਰ ਸ਼ਹਿਰ ਬਣਾਇਆ ਜਾਵੇ।
ਜੀ
ਜਿਵੇਂ ਆਪਾਂ ਕਹਿ ਦਈਏ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨੰਦਪੁਰ ਸਾਹਿਬ ਬਣਾਇਆ, ਦਮਦਮਾ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ, ਉੱਦਾਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਵੀ ਇੱਕ ਪਵਿੱਤਰ ਸ਼ਹਿਰ ਐਲਾਨਿਆ ਜਾਵੇ, ਪਵਿੱਤਰ ਸ਼ਹਿਰ ਬਣੇ।
ਜੀ,
ਕਿਉਂਕਿ ਇੱਥੇ ਆਲੇ ਦੁਆਲੇ,
ਫਤਿਹਗੜ੍ਹ ਸਾਹਿਬ ਤਾਂ ਪਹਿਲਾਂ ਹੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਐਲਾਨੀ ਗਈ ਹੈ।
ਹਾਂਜੀ, ਫਿਰ ਜੇ ਪਵਿੱਤਰ ਸ਼ਹਿਰ ਇਹ ਸ਼ਹਿਰ ਦੇ ਵਿੱਚ ਰਹਿ ਕੇ ਆਪਾਂ ਨੇ ਕੰਮ ਕਰਨੇ ਨੇ ਵੀ ਇਹ ਪਵਿੱਤਰ ਸ਼ਹਿਰ ਐਲਾਨਿਆ ਜਾਵੇ, ਵੀ ਪਵਿੱਤਰ ਸ਼ਹਿਰ। ਹਾਂਜੀ, ਇੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਨਾ ਹੋਵੇ।
ਹੋਰ ਨੌਜਵਾਨੀ ਲਈ ਕੀ ਕਰੋਗੇ?
ਤੇ ਨੌਜਵਾਨੀ ਲਈ ਆਪਾਂ ਅੱਜ ਵੀ ਖੜ੍ਹੇ ਆ ਨੌਜਵਾਨ, ਅੱਜ ਚਾਹੇ ਮੇਰੀ ਉਮਰ ਜਿੰਨੀ ਮਰਜ਼ੀ ਹੈ ਅੱਜ ਵੀ ਮੇਰੇ ਨਾਲ ਨੌਜਵਾਨ ਹੀ ਘੁੰਮਦੇ ਨੇ, ਨੌਜਵਾਨਾਂ 'ਚ ਰਹਿੰਦਾ ਸਾਰਾ ਦਿਨ ਮੈਂ, ਨੌਜਵਾਨਾਂ ਦੇ ਵਿੱਚ ਹੀ ਮੇਰਾ ਜ਼ਿਆਦਾ ਦਿਲ ਲੱਗਦਾ।
ਜੀ, ਨਹੀਂ, ਨੌਜਵਾਨਾਂ 'ਚ ਦਿਲ ਤਾਂ ਲੱਗਦਾ, ਬਟ ਕਹਿੰਦੇ ਆ ਨਾ ਵੀ ਜਦੋਂ ਸਾਡੇ ਕੋਲ ਕੋਈ ਪਾਵਰ ਹੁੰਦੀ ਤਾਂ ਰਿਸਪੌਂਸਿਬਿਲਟੀ ਵੀ ਵਧ ਜਾਂਦੀ ਹੈ, ਹਨਾ?
ਹਾਂਜੀ,
ਬਟ ਜਿੱਥੇ ਤੁਸੀਂ ਆਪ ਜਾ ਜਾ ਕੇ ਉਹਨਾਂ ਨੂੰ ਪ੍ਰਧਾਨ ਲਾਉਂਦੇ ਹੋ, ਤੁਸੀਂ ਆਪ ਜਾ ਕੇ ਉਹਨਾਂ ਨੂੰ ਲੜਾਉਂਦੇ ਹੋ, ਉੱਥੇ ਉਹਨਾਂ ਦੀ ਸਫਲਤਾ ਲਈ ਤੁਸੀਂ ਕੀ ਹੀ ਕਰ ਲਓਗੇ?
ਦੇਖੋ ਲਗਭਗ ਜਦ ਦੇ ਆਪਾਂ ਸਿੰਘ ਸਜੇ ਆ, ਬਾਣੇ 'ਚ ਆਏ ਆ, ਅੰਮ੍ਰਿਤ ਛਕੇ ਆ, ਉਸ ਦਿਨ ਤੋਂ ਤੇ ਆਪਾਂ ਨੌਜਵਾਨਾਂ ਨੂੰ ਗੁਰੂ ਘਰ ਨਾਲ ਜੋੜ ਰਹੇ ਹਾਂ।
ਹੂੰ ਜੀ,
ਗੁਰੂ ਘਰ ਨਾਲ ਜੋੜ ਰਹੇ ਹਾਂ, ਸੰਥਿਆ ਦੱਸ ਰਹੇ ਹਾਂ, ਅੰਮ੍ਰਿਤ ਛਕਾ ਰਹੇ ਹਾਂ। ਤੇ ਹੁਣ ਸੇਵਾ ਹੀ ਲਾ ਲਓ ਤੁਸੀਂ, ਮੰਨ ਲਓ ਸੇਵਾ ਜਿਹੜੇ I card ਸੇਵਾਦਾਰਾਂ ਦੇ ਬਣਨੇ ਨੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਉਹਦੇ ਵਿੱਚ ਸਾਰੇ ਨੌਜਵਾਨ ਹੀ ਨੇ।
ਜੀ, ਹੂੰ
ਸਿੱਖ ਨੌਜਵਾਨ ਸੇਵਾ ਸੁਸਾਇਟੀ ਬਣਾਈ ਹੈ, ਉਹਦੇ ਵਿੱਚ ਸਾਰੇ ਸਿੱਖ ਨੌਜਵਾਨ ਹੀ ਨੇ।
ਜੀ,
ਕਿਸੇ ਰੋਡੇ ਬੰਦੇ ਦਾ, ਕਿਸੇ ਦਾੜ੍ਹੀ ਕੱਟੇ ਬੰਦੇ ਦਾ ਅਸੀਂ I card ਨਹੀਂ ਬਣਾਇਆ ਹੈਗਾ, ਸਾਰੇ ਸਿੱਖ ਸਰਦਾਰਾਂ ਦੇ ਬਣਾਏ ਨੇ।
ਜੀ,
ਕਿਉਂਕਿ ਇੱਦਾਂ ਹੀ ਸਿੱਖੀ ਨਾਲ ਜੋੜ ਰਹੇ ਹਾਂ।
ਬਿਲਕੁਲ।
ਮੇਰੀ ਸਭ ਤੋਂ ਵੱਡੀ ਜਿਹੜੀ ਮੇਰੀ ਦਿਲੀ ਤਮੰਨਾ ਹੈ ਵੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਨੇੜੇ ਖੜ੍ਹਾ ਵੀ ਆਪਾਂ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨਾ, ਅੰਮ੍ਰਿਤ ਛਕਾਉਣਾ।
ਹੂੰ ਚਲੋ, ਬਹੁਤ ਬਹੁਤ ਧੰਨਵਾਦ ਜੁਗਨੀ ਜੀ। ਅੱਜ ਸ਼ਾਇਦ ਮੈਂ ਕਹਾਂ ਗੁਰਵਿੰਦਰ ਜੀ, ਬਹੁਤ ਚੰਗਾ ਲੱਗਾ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਮਿਲ ਕੇ।
ਗੁਰਵਿੰਦਰ ਸਿੰਘ ਖਾਲਸਾ ਜੀ। ਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਬਾਣਾ ਪਾਇਆ ਤੇ ਬਾਣੇ ਦੇ ਨਾਲ ਨਾਲ ਦੇਖੋ ਮਹਾਰਾਜ ਨੇ ਸ੍ਰੀ ਸਾਹਿਬ ਬਖਸ਼ੀ ਆ।
ਬਿਲਕੁਲ।
ਤੇ ਆਹ ਦੇਖੋ ਹਥਿਆਰ ਵੀ ਮਹਾਰਾਜ ਨੇ ਪੂਰੇ ਲਾ ਕੇ ਹਰ ਟਾਈਮ ਤਤਪਰ ਰਹੀਦਾ ਜੀ, ਐਨ ਤਿਆਰ ਬਰ ਤਿਆਰ, ਵੀ ਸੰਘਾਂ ਜਦੋਂ ਮਰਜ਼ੀ ਜਿੱਧਰ ਮਰਜ਼ੀ ਤਿਆਰ ਬਰ ਤਿਆਰ।
ਹੂੰ ਜੀ, ਬਹੁਤ ਚੰਗਾ ਲੱਗਿਆ ਤੁਹਾਨੂੰ ਇਸ ਸਰੂਪ ਦੇ ਵਿੱਚ ਦੇਖ ਕੇ, ਤੇ ਉਮੀਦ ਕਰਾਂਗੇ ਇਸ ਸਰੂਪ ਦੀ ਤੁਸੀਂ ਵੀ ਲਾਜ ਰੱਖੋਗੇ ਤੇ ਬਾਬਾ ਜੀ ਵੀ ਤੁਹਾਡੀ ਲਾਜ ਰੱਖਣਗੇ।
ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਸਾਹਿਬਜ਼ਾਦਿਆਂ ਦੀ। ਹਾਂਜੀ ਹਾਂਜੀ, ਜ਼ਰੂਰ ਰੱਖਾਂਗੇ, ਜ਼ਰੂਰ। ਆਹ ਕੜੇ ਹੀ ਦੇਖ ਲਓ, ਅੱਧਾ ਅੱਧਾ ਕਿੱਲੋ ਦੇ ਕੜੇ ਨੇ ਜੀ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਪਵਾਏ ਨੇ, ਕਿਉਂਕਿ ਵਜਨ ਚੱਕ ਨਹੀਂ ਸਕਦਾ ਕੋਈ ਵੀ, ਪਰ ਇਹ ਕਿਰਪਾ ਦੇਖੋ ਸਾਹਿਬਜ਼ਾਦਿਆਂ ਦੀ ਹੈ ਵੀ ਇੰਨੇ ਭਾਰੇ ਕੜੇ ਉਹਨਾਂ ਨੇ ਪਵਾਏ ਨੇ ਤੇ ਸੱਚੇ ਪਾਤਸ਼ਾਹ ਪਏ ਹੀ ਰਹਿਣ ਔਰ ਚੜ੍ਹਦੀ ਕਲਾ 'ਚ ਰਹੀਏ ਔਰ ਮਹਾਰਾਜ ਸੱਚੇ ਪਾਤਸ਼ਾਹ ਸਾਹਿਬਜ਼ਾਦੇ ਚੜ੍ਹਦੀ ਕਲਾ 'ਚ ਰੱਖਣ।
ਬਿਲਕੁਲ ਜੀ। ਹੂੰ ਹੂੰ ਬਿਲਕੁਲ। ਹੁਣ ਇਸ ਐਪੀਸੋਡ ਦੇ ਅੰਤ ਵੱਲ ਵਧਦੇ ਆ ਤੇ ਇਹ ਇੱਕ ਸਟੋਰੀ ਇੱਕ ਜ਼ਿੰਦਗੀ ਬਦਲੂ। ਕਹਿੰਦੇ ਆ ਨਾ ਵੀ ਇੱਕ ਬੰਦਾ ਕਦੇ ਵੀ ਆਪਣੀ ਜ਼ਿੰਦਗੀ ਬਦਲ ਸਕਦਾ ਜੇ ਉਹ ਖੁਦ ਚਾਹਵੇ। ਤੇ ਅੱਜ ਤੁਹਾਡੇ ਸਾਹਮਣੇ ਇੰਸਪੀਰੇਸ਼ਨ ਲੈ ਕੇ ਹਾਜ਼ਰ ਸੀ ਜੁਗਨੀ, ਕਿਵੇਂ ਗੁਰਵਿੰਦਰ ਸਿੰਘ ਖਾਲਸਾ ਬਣਿਆ, ਕਿਵੇਂ ਆਪਣਾ ਜਿਹੜਾ ਪਿਛੋਕੜ ਆ ਉਹ ਗੰਦਲੀ ਜ਼ਿੰਦਗੀ ਚੋਂ ਨਿਕਲ ਕੇ ਅੱਜ ਖੁਦ ਤਾਂ ਸਵਰਿਆ ਤੇ ਹੋਰਾਂ ਨੂੰ ਵੀ ਸਵਾਰ ਰਿਹਾ। ਹੁਣ ਅੱਗੇ ਕੀ ਹੁੰਦਾ, ਇੱਕ ਨਵਾਂ ਐਪੀਸੋਡ, ਇੱਕ ਨਵੀਂ ਕਹਾਣੀ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਧੰਨਵਾਦ।
ਚੱਲ ਕੇ ਇਹਨੂੰ ਦੇਗ ਪੱਕੀ, ਤੇ ਨਹੀਂ ਜਿਹੜਾ ਚੜ੍ਹ ਕੇ ਆਵੇ ਫਿਰ ਤੇਗ ਪੱਕੀ।
ਤੇਗ ਪੱਕੀ।
ਹਾਂਜੀ ਹਾਂਜੀ, ਇਹੀ ਬਾਣਾ ਜੀ, ਇਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਿਖਾਇਆ ਔਰ ਚੜ੍ਹਦੀ ਕਲਾ 'ਚ ਰਵਾਂਗੇ। ਜੇ ਕੋਈ ਆ ਗਿਆ ਪਹਿਲ ਕਰਦੇ ਹੈ ਨਹੀਂ, ਜੇ ਕੋਈ ਆ ਕੇ ਚੜ੍ਹ ਕੇ ਆ ਗਿਆ ਫਿਰ ਛੱਡਦੇ ਹੈ ਨਹੀਂ।
ਵਾਹਿਗੁਰੂ।